ਬਹੁਤ ਵੱਡੀ ਖਬਰ ਅਮ੍ਰਿਤਪਾਲ ਮਹਿਰੋਦੀ ਹੋਈ ਜਲੰਧਰ ਕੇਸ ਵਿੱਚ ਐਂਟਰੀ ਤੇ ਕਿਹਾ ਅਕਾਲ ਤਖਤ ਸਾਹਿਬ ਪਈ ਹੋਣੀ ਚਾਹੀਦੀ ਹੈ ਇਸ ਕੋ ਕਰਮੀ ਦੀ ਤੌਣ ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਹਾਲਾਤ ਥੋੜੇ ਜਿ ਮਾੜੇ ਨੇ ਥੋੜੇ ਜਿ ਮਾੜੇ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਅੱਗੇ ਬਹੁਤ ਮਾੜੇ ਆਉਣੇ ਨੇ ਜੇ ਹੁਣ ਬਹੁਤ ਮਾੜੇ ਨੇ ਤੇ ਗਾਂਲੇ ਝੱਲੇ ਨਹੀਂ ਜਾਣੇ ਥੋੜੇ ਤੋਂ ਪਹਿਲੋਂ ਨਾ ਜੇ ਘਰ ਦਾ ਬੂਹਾ ਖੜਕਦਾ ਸੀ ਤੇ ਸਾਡੀਆਂ ਮਾਮਾ ਸਾਡੀਆਂ ਭੈਣਾਂ ਬੂਹੇ ਵਾਲ ਨੂੰ ਬਾਹਰ ਚ ਭਜਦੀਆਂ ਹੁੰਦੀਆਂ ਸੀ ਪਹਿਲੋਂ ਕਮਰੇ ਵਾਲ ਨੂੰ ਜਾਂਦੀਆਂ ਸੀ ਚੁੰਨੀ ਸਿਰ ਤੇ ਲੈ ਕੇ ਫੇਰ ਬੂਹਾ ਕੋਲਾਂਗੇ ਵੀ ਭਾਈ ਕੌਣ ਆਇਆ ਇਹਦਾ ਮਤਲਬ ਇਹ ਨਹੀਂ ਵੀ ਬਾਰ ਖੜਕਿਆ ਕੌਣ ਆ ਪਹਿਲੋਂ ਇਹ ਆ ਵੀ ਸਾਨੂੰ ਸਿਰ ਢਕਣਾ ਜ਼ਰੂਰੀ ਆ ਸਾਨੂੰ ਇੱਜ਼ਤ ਪਿਆਰੀ ਆ ਤੇ ਹੁਣ ਚੁੰਨੀਆਂ ਗਾਇਬ ਹੋ ਗਈਆਂ ਪਹਿਲਾਂ ਕਈਆਂ ਘਰੇ ਇਹੀ ਗੱਲ ਹੁੰਦੀ ਸੀ ਪਿੰਡਾਂ ਦੇ ਵਿੱਚ ਵੀ ਇਹ ਗੱਲਬਾਤ ਹੁੰਦੀ ਸੀ ਯਾਰ ਉਹ ਫਲਾਣੇ ਦੀ ਕੁੜੀ ਤਾਂ ਸਿਰ ਤੇ ਚੁੰਨੀ ਨਹੀਂ ਲੈਂਦੀ ਇਹਨੂੰ ਵੀ ਬਹੁਤ ਵੱਡਾ ਬਿਨਾਮ ਮੰਨਿਆ ਜਾਂਦਾ ਹੁੰਦਾ ਸੀ ਵੀ ਉਹਦੇ ਸਿਰ ਤੇ ਚੁੰਨੀ ਨਹੀਂ ਹੈਗੀ ਹੌਲੀ ਹੌਲੀ ਫਿਰ ਪੰਜਾਬੀਆਂ ਦੇ ਅੱਖਾਂ ਦੇ ਉੱਤੇ ਪੱਟੀ ਬੰਨੀ ਗਈ ਫੈਸ਼ਨ ਦੀ ਯਾਰ ਕੋਈ ਨਾ ਜੇ ਉਹ ਕੁੜੀ ਨਾਲ ਦੀ ਸਹੇਲੀ ਉਹਦੀ ਯਾਰ ਉਹ ਪਹਿਲਾਂ ਚੁੰਨੀ ਲੈਂਦੀ ਆ ਚਲੋ ਆਪਣੀ ਨੇ ਵੀ ਲੈਣੀ ਛੱਡ ਦਿੱਤੀ ਫੇਰ ਬਾਹਰਲਾ ਟ੍ਰੈਂਡ ਚੱਲਿਆ ਬਾਹਰੋਂ ਕੁੜੀਆਂ ਆਉਣ ਲੱਗੀਆਂ ਉਹਨਾਂ ਦੇ ਪੈਂਟਾ ਸ਼ਰਟਾਂ ਪਾਉਣ ਲੱਗੀਆਂ ਕੋਈ ਨਾ ਉਹਨਾਂ ਦੀ ਕੁੜੀ ਵੀ ਤਾਂ ਪਾਉਂਦੀ ਆ ਆਪਣੀ ਪਾਉਣ ਲੱਗ ਜੂਗੀ ਚਲੋ ਜੁੰਡੰਗਾ ਲੈ ਗਈਆਂ ਸਿਰਾਂ ਤੋਂ ਸੱਭਿਆਚਾਰ ਛੱਡ ਕੇ ਆਪਦਾ ਸੂਟ ਪਾਉਣੇ ਛੱਡ ਕੇ ਪੈਂਟਾ ਸ਼ਰਟਾਂ ਤੇ ਆ ਗਈਆਂ ਪੈਂਟਾ ਸ਼ਰਟਾਂ ਨੂੰ ਛੱਡ ਕੇ ਨੀਕਰਾਈਆਂ ਪਾਉਣ ਲੱਗੀਆਂ ਗਲਾ ਦਿਖਾਉਣ ਲੱਗੀਆਂ ਪਿੱਛਾ ਦਿਖਾਉਣ ਲੱਗੀਆਂ ਹੌਲੀ ਹੌਲੀ ਫੈਸ਼ਨ ਦੀ ਪੱਟੀ ਵੱਧ ਗਈ ਤੇ ਕਿਸੇ ਨੂੰ ਭੋਰਾ ਫਰਕ ਨਹੀਂ ਪਿਆ ਇਸ ਗੱਲ ਦਾ ਚਾਹੇ ਸਾਡੇ ਵਰਗੇ ਬੋਲਦੇ ਸੀ ਚਾਹੇ ਕੋਈ ਹੋਰ ਬੋਲਿਆ ਕਿ ਨਹੀਂ ਬੋਲਿਆ ਪਤਾ ਨਹੀਂ ਉਹ ਇਸ ਕਰਕੇ ਸੀ ਵੀ ਗਾਂਹ ਜਾ ਕੇ ਜੇ ਥੋੜੀ ਤੁਹਾਨੂੰ ਪਤਾ ਨਾ ਲੱਗੂ ਥੋੜੀ ਇੱਜ਼ਤ ਕੀ ਆ ਤੇ ਫਿਰ ਥੋੜੀ ਜਦੋਂ ਕੋਈ ਇੱਜ਼ਤ ਲੁੱਟੂਗਾ ਉਦੋਂ ਵੀ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਲੁੱਟਿਆ ਕੀ ਗਿਆ ਸਰੀਰਕ ਤੌਰ ਤੇ ਰੇਪ ਕਰ ਦੇਣਾ ਰੇਪ ਬਾਅਦ ਚ ਹੁੰਦਾ ਹੈਗਾ ਪਹਿਲੋਂ ਅੱਖਾਂ ਦੇ ਨਾਲ ਰੇਪ ਜਿਹੜੇ ਹੁੰਦੇ ਆ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਸੀ ਉਹ ਇੰਨਾ ਹੀ ਰੋਕਿਆ ਜਾ ਸਕਦਾ ਜੇ ਤੁਸੀਂ ਆਪਣੇ ਪਹਿਰਾਮਿਆਂ ਨੂੰ ਕਾਮਯਾਬ ਰੱਖਦੇ ਹੱਥਾਂ ਦੇ ਉੱਤੇ ਟੈਟੂ ਬਣਾਉਣ ਲੱਗ ਗਈਆਂ ਕੁੜੀਆਂ ਹੱਥਾਂ ਤੋਂ ਬਾਹਾਂ ਤੇ ਆ ਗਈਆਂ ਬਾਹਾਂ ਤੋਂ ਮੋਢਿਆਂ ਤੇ ਆ ਗਈਆਂ ਮੋਢਿਆਂ ਤੋਂ ਗਲਿਆਂ ਤੇ ਆ ਗਈਆਂ ਗਲਿਆਂ ਤੋਂ ਬੈਕ ਪਿੱਠ ਤੇ ਚਲੀਆਂ ਗਈਆਂ ਫਿਰ ਲੱਕ ਤੇ ਆ ਗਈਆਂ ਹੁਣ ਧੁੰਨੀਆਂ ਤੇ ਆ ਗਈਆਂ ਪੱਟਾਂ ਤੇ ਆ ਗਈਆਂ ਤੇ ਵੀਡੀਓ ਬਣਾ ਬਣਾ ਸ਼ੇਅਰ ਕਰਦੀਆਂ ਤੇ ਉਹਨਾਂ ਦੇ ਘਰ ਦੇ ਵੀ ਖੁਸ਼ ਹੁੰਦੇ ਵਾ ਸਾਡੀ ਕੁੜੀ ਨੇ ਭਾਈ ਪੱਟ ਤੇ ਮੋਰਨੀ ਬਣਾ ਲਈ ਸਾਡੀ ਕੁੜੀ ਨੇ ਗਲੇ ਤੇ ਟੈਟੂ ਬਣਾ ਲਿਆ ਸਾਡੀ ਕੁੜੀ ਨੇ ਧੌਣ ਤੇ ਤਿਤਲੀ ਬਣਾਈ ਉਹਨਾਂ ਦੀਆਂ ਰੀਲਾਂ ਨੂੰ ਵਾਇਰਲ ਕਰਕੇ ਵੀਡੀਓ ਵਾਇਲ ਕਰਕੇ ਜਿਹੜੀਆਂ ਨਵੀਂ ਜਨਰੇਸ਼ਨ ਬੱਚੇ ਹੈਗੇ ਉਹ ਵੀ ਕਹਿੰਦੇ ਫੇਰ ਕਿੱਡੀ ਗੱਲ ਫਲਾਨਾ ਦੀ ਕੁੜੀ ਵੀ ਤਾਂ ਹੈਗੀ ਆ ਸਭ ਕੁਝ ਖਤਮ ਹੁੰਦਾ ਜਾ ਰਿਹਾ ਫੇਰ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਨੂੰ ਆदत ਪੈਣੀ ਸ਼ੁਰੂ ਹੋ ਗਈ ਇਹ ਵੀ ਚਲ ਕੋਈ ਨਾ ਯਾਰ ਪੈਂਟ ਸ਼ਰਟ ਵੀ ਤਾਂ ਕੱਪੜੇ ਆ ਚਲ ਕੋਈ ਨਾ ਯਾਰ ਆਹ ਕੈਪਰੀਆਂ ਨੀ ਕਰਾਈਆਂ ਵੀ ਤਾਂ ਕੱਪੜੇ ਆ ਚਲ ਕੋਈ ਨਾ ਯਾਰ ਜੇ ਟੈਟੂ ਬਣਵਾ ਲਿਆ ਤਾਂ ਫੇਰ ਕੀ ਹੋ ਗਿਆ ਆ ਤਾਂ ਪੈਂਦੀ ਪੈਂਦੀ ਹੁਣ ਇੱਥੇ ਆ ਕੇ ਖੜ ਗਈ ਵੀ ਪਤਾ ਹੀ ਨਹੀਂ ਲੱਗਦਾ ਵੀ ਸਾਡੀ ਇੱਜ਼ਤ ਹੈਗੀ ਹੈ ਕਿ ਨਹੀਂ ਹੈਗੀ ਨੌਜਵਾਨਾਂ ਦਾ ਵੀ ਬੁਰਾ ਹਾਲਾ ਨੌਜਵਾਨ ਬਾਣਿਆਂ ਚ ਹੁੰਦੇ ਸੀ ਕੁਰਤੇ ਪਜਾਮਾ ਚ ਹੁੰਦੇ ਸੀ ਬਜ਼ੁਰਗ ਚਾਤਰਿਆਂ ਚ ਹੁੰਦੇ ਸੀ ਪਹਿਰਾਵੇ ਬਦਲੇ ਖਾਣ ਪੀਣ ਬਦਲਿਆ ਗਿਆ ਪਹਿਲਾਂ ਜੇ ਕੋਈ ਨੌਜਵਾਨ ਮਾੜਾ ਮੋੜਾ ਕਿਸੇ ਨਸ਼ੇ ਪੱਤੇ ਵਾਲੇ ਦੇ ਨਾਲ ਵਰਤਦਾ ਨਾ ਨਸ਼ਾ ਪੱਤਾ ਦਾ ਕੋਈ ਹੋਰ ਕਰਦਾ ਜੇ ਉਹਦੇ ਨਾਲ ਵੀ ਵਰਤਦੇ ਤੇ ਉਹਨੂੰ ਵੀ ਕਹਿੰਦੇ ਸੀ ਇਹ ਗੁਨਾਹਗਾਰ ਆ ਭਾਈ ਇਹਨੂੰ ਕਿਸੇ ਨੇ ਕੁੜੀ ਨਹੀਂ ਦੇਣੀ ਜੇ ਕਿਸੇ ਬੰਦੇ ਤੇ ਮਾੜਾ ਮੋਟਾ ਕੋਈ ਇੰਨਾ ਦਾ ਦੋਸ਼ ਲੱਗ ਜਾਣਾ ਉਹਨੇ ਨਾ ਵੀ ਇਹ ਨਸ਼ੇ ਕਰਦਾ ਜਾਂ ਇਹ ਬੰਦਾ ਵੀ ਨਸ਼ੇ ਇਹ ਜਿਹੜਾ ਬੰਦੇ ਨਸ਼ਾ ਕਰਦੇ ਹੋਏ ਦੇ ਦੋਸਤ ਨੇ ਤੇ ਉਹ ਜਵਾਬ ਦੇ ਦਿੰਦੇ ਹੁੰਦੇ ਸੀ ਹੁਣ ਟੱਲ ਫਲਾਣਾ ਦਾ ਮੁੰਡਾ ਵੀ ਤਾਂ ਚੱਠਾ ਲਾਉਂਦਾ ਹੀ ਆ ਜੇ ਆਪਣੇ ਮੁੰਡੇ ਨੇ ਇਕੱਲੇ ਇਕੱਰੇ ਲਾ ਲਿਆ ਤੇ ਫੇਰ ਕੀ ਹੋ ਗਿਆ ਹੁਣ ਗੁੱਟਾਂ ਇੱਥੇ ਬਾਹਾਂ ਦੇ ਵਿੱਚ ਸਰਿੰਜਾਂ ਵੀ ਪਰਿਵਾਰ ਨੂੰ ਮਿਲ ਜਾਂਦੇ ਨੇ ਉਹਦੇ ਤੇ ਵੀ ਕਹਿ ਦਿੰਦੇ ਵੀ ਕੋਈ ਚੱਕਰ ਨਹੀਂ ਹੈਗਾ ਆਮ ਜਿਹੀਆਂ ਗੱਲਾਂ ਹੋ ਗਿਆ ਮਤਲਬ ਤੁਸੀਂ ਸੁਣਨਾ ਜਦੋਂ ਆਦਤ ਪਾ ਲੈਂਦੇ ਨਾ ਹਰੇਕ ਚੀਜ਼ ਦੀ ਉਹ ਫਿਰ ਗਨਾਹ ਨਹੀਂ ਰਹਿੰਦਾਗਾ ਉਹ ਆਦਤ ਬਣ ਜਾਂਦਾ ਹੁੰਦਾ ਹਰੇਕ ਘਰੇ ਕੁੜੀ ਫੈਸ਼ਨ ਚ ਡੁੱਬੀ ਵੀ ਆ ਅੱਗਾ ਪਿੱਛਾ ਦਿਖਾਉਂਦੀ ਤੁਰੀ ਫਿਰਦੀ ਮਾਂ ਨੂੰ ਪਿਓ ਨੂੰ ਭੈਣ ਭਾਈ ਨੂੰ ਕੋਈ ਸ਼ਰਮ ਹਜਾ ਨਹੀਂ ਹੈ ਹਰੇਕ ਘਰੇ ਨਸ਼ਾ ਵੜਿਆ ਵਿਆ ਜਵਾਕ ਘਰਦਿਆਂ ਦੇ ਸਾਹਮਣੇ ਕੂਲ ਲੈ ਪਜਰਦਾ ਸਿਕਟਾਂ ਬੀੜੀਆਂ ਪੀਂਦੇ ਆ ਮੁੰਡੇ ਸ਼ਰਾਬ ਪੀਂਦੇ ਆ ਚੱਟਾ ਲਾਉਂਦੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਫਰਕ ਤੁਹਾਨੂੰ ਹੁਣ ਪਤਾ ਲੱਗੂਗਾ ਨਾ ਗਾਂ ਜਿਹੜਾ ਮਾਹੌਲ ਬਾਨਾ ਵਾ ਸਮਾਂ ਆਈ ਜਾਂਦਾ ਹਮੇਸ਼ਾ ਪੰਜਾਬ ਦੀ ਨੌਜਵਾਨੀ ਨੂੰ ਪੰਥ ਨੂੰ ਪਾਵਰਾਂ ਨੂੰ ਪਰਖਿਆ ਜਾਂਦਾ ਤੁਹਾਨੂੰ ਥੋੜੀਆਂ ਜੀਆਂ ਐਗਜ਼ਾਮਪਲਾਂ ਦਿੰਦਾ ਜਦੋਂ ਕਿਤੇ ਮਹਾਰਾਜ ਦੀ ਬੇਅਦਬੀ ਹੁੰਦੀ ਸੀ ਨਾ ਗੁਰੂਗ੍ਰੰਥ ਸਾਹਿਬ ਦੀ ਤੇ ਹਾ ਹ ਕਾਰਮਾ ਚ ਜਾਂਦੀ ਹੁੰਦੀ ਤੇ ਸੈਂਟਰ ਤੱਕ ਐਦਾਂ ਫੋਨ ਖੜਕਦੇ ਹੁੰਦੇ ਸੀ ਫੁਲਾਨੇ ਤਾਂ ਹੁਣ ਪਤਾ ਨਹੀਂ ਕੀ ਹੋ ਜਾਣਾ ਫਿਰ ਇਹਨਾਂ ਨੇ ਕੀ ਕੀਤਾ ਬੇਅਦਬੀ ਕੀਤੀ ਉਹਨੂੰ ਕੰਟਰੋਲ ਕੀਤਾ ਪੁਲਿਸ ਆ ਗਈ ਅੱਖਾਂ ਤੇ ਪੱਟੀ ਬੰਨੀ ਗਈ ਪੁਲਿਸ ਫੜ ਕੇ ਲੈ ਗਈ ਪੁਲਿਸ ਸਖਤ ਤੋਂ ਸਖਤ ਸਜ਼ਾ ਦੇਵੇ ਪੁਲਿਸ 295 ਦਾ ਪਰਚਾ ਕਰੇ ਬਸ ਇੱਥੋਂ ਤੱਕ ਹੀ ਆ ਓਕੇ ਫਿਰ মিডিਆ ਆ ਗਿਆ سوشل মিডিਆ ਉਹਨਾਂ ਨੇ ਕੀ ਕਰਨਾ سوشل মিডিਆ ਵਾਲੇ ਖਬਰ ਲਾਉਣਗੇ ਯੂਟਿਊਬਰ ਸਾਰੇ ਪੌਣਗੇ ਖਬਰਾਂ ਕਰਨਗੇ ਫਿਰ 15 20 ਚਿਹਰੇ ਪੰਜਾਬ ਦੇ ਇਦਾਂ ਦੇ ਆ ਸਾਡੇ ਵਰਗੇ ਜਿਨ੍ਹਾਂ ਦਾ ਵਿੱਚ ਹਰੇਕ ਕੇਸ ਦੇ ਵਿੱਚ ਆਉਣਾ ਜ਼ਰੂਰੀ ਹੈ ਤੇ ਉਹਨਾਂ ਦੇ ਆਉਣ ਨਾਲ ਸਾਰਿਆਂ ਨੂੰ ਇਹ ਹੀ ਲੱਗਦਾ ਹੁੰਦਾ ਮਸਲਾ ਹੁਣ ਠੀਕ ਆ ਹੁਣ ਸਾਰਾ ਹੱਲ ਹੋ ਜੂ ਠੀਕ ਆ ਕੁਛ ਹੱਲ ਨਹੀਂ ਹੋਣਾ ਬਸ ਵਿਊ ਦੀ ਖਾਤਰ ਸਾਰਿਆਂ ਨੇ ਕਰਨਾ ਤਾਂ ਚੁੱਪ ਆ ਸੀ ਵੀ ਆਪਾਂ ਉਹੋ ਜੇ ਨਹੀਂ ਹੈਗੇ ਆਪਾਂ ਕੁਛ ਕਰਨਾ ਚਾਹੁੰਦੇ ਸੀ ਤੇ ਕੀਤਾ ਵੀ ਤੇ ਗਾਹ ਵੀ ਕਰਨਾ ਚਾਹੁੰਦੇ ਆ ਠੀਕ ਆ ਤੇ ਕੀ ਹੋਇਆ ਬੇਆਦਬੀਆਂ ਹੋਈਆਂ ਬੇਆਦਬੀ ਹੋਈ ਆਪਦੇ ਹੀ ਬੰਦੇ ਧਰਨਾ ਲਾ ਕੇ ਬਹਿ ਗਏ ਚਲੋ ਜਦੋਂ ਚੰਗਿਆੜੀ ਲੱਗੀ ਮਾੜਾ ਖੂਨ ਖੋਲਿਆ ਨੌਜਵਾਨਾਂ ਦਾ ਤੇ ਉਹਨੂੰ ਆਪਣੇ ਬੰਦਿਆਂ ਨੇ ਕੰਟਰੋਲ ਕਰਕੇ ਮਿੱਟੀ ਕਰਤਾ ਵਾਰ-ਵਾਰ ਬੇਆਦਬੀਆਂ ਹੋਈਆਂ ਬੇਆਦਬੀਆਂ ਦੇਖਣ ਦੀ ਤੇ ਬੇਆਦਬੀਆਂ ਸੁਣਨ ਦੀ ਆਦਤ ਪੈ ਗਈ ਸਿੱਖਾਂ ਨੂੰ ਹੁਣ ਕਿਸੇ ਨੇ ਕੋਈ ਲੜਾਈ ਨਹੀਂ ਲੜਨੀ ਪਹਿਲੋ ਤਾਂ ਐਂ ਹੁੰਦਾ ਸੀ ਵੀ ਇਹ ਜਿਹੜਾ ਪਿੰਡ ਹੈਗਾ ਸ਼ਹਿਰ ਹੈਗਾ ਤੈਸ ਨਾਲ ਇਸ ਕਰ ਦੋ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਆਦਬੀ ਹੋ ਗਈ ਹੁਣ ਪੰਜ 10 ਇਕੱਠੇ ਪਏ ਸਰੂਪਾ ਤੇ ਬੰਦੇ ਤੇਲ ਛੜਕ ਕੇ ਬੀਬੀਆਂ ਪ੍ਰਕਾਸ਼ ਹੋਏ ਸਰੂਪਾਂ ਦੇ ਉੱਤੇ ਤੇਲ ਛੜਕ ਕੇ ਅੱਗ ਲਾ ਦਿੰਦੇ ਆ ਵੱਧ ਤੋਂ ਵੱਧ ਕੀ ਕਰ ਲੈਣਗੇ ਸਿੱਖ ਜਿਹੜਾ ਕੁਝ ਪਿੱਛੇ ਕਰਦੇ ਉਹ ਹੀ ਅੱਗੇ ਕਰਨਗੇ ਤੁਹਾਨੂੰ ਦੱਸ ਦਿੰਨੇ ਆ ਜਦੋਂ ਕਿਸੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਦੇ ਆ ਜਾਂ ਉੱਥੇ ਅੱਗ ਲਾ ਦਿੰਦੇ ਆ ਸੀਸੀਟੀਵੀ ਦੀਆਂ ਵੀਡੀਓ ਲੀਕ ਹੁੰਦੀਆਂ ਕੋਸ਼ਕਤ ਚਾਰਕ ਬੰਦੇ ਹੁੰਦੇ ਪਿੰਡ ਦੇ ਹੁੰਦੇ ਆ ਕਮੇਟੀ ਦੇ ਹੁੰਦੇ ਉਹਨਾਂ ਦੀਆਂ ਵੀਡੀਓ ਲੀਕ ਹੋ ਜਾਂਦੀਆਂ ਵੀ ਬੇਆਦਬੀ ਹੋ ਗਈ ਪੁਲਿਸ ਆਉਂਦੀ ਆ ਹਾਂਜੀ ਬੰਦਾ ਕਿੱਥੇ ਆ ਬੰਦਾ ਪੁਲਿਸ ਕੋਲੇ ਆ ਵਪਾਰਚਾ ਹੋ ਗਿਆ ਉਹਨੂੰ ਲੈ ਗਏ ਇਦੋਂ ਗਾਂ ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ ਨਾ ਹੀ ਕਰ ਸਕਦੇ ਆ ਕਿਉਂ ਆਦਤ ਪੈ ਗਈ ਆ ਬੇਆਦਬੀਆਂ ਦੇਖਣ ਦੀ ਬੇਆਦਬੀਆਂ ਹੋਣਾਂ ਧਿਕੜ ਨਾ ਮਨ ਨੂੰ ਸੁਣ ਦੀ ਆਦਤ ਪੈ ਗਈ ਜਿਹੜੀ ਚੀਜ਼ ਦੀ ਆਦਤ ਪੈ ਜਾਵੇ ਨਾ ਉਹਦੇ ਲਈ ਜੰਗ ਜਯਦ ਨਹੀਂ ਹੁੰਦੇਗੇ ਉਹ ਫਿਰ ਮੁੜ ਕੇ ਇਦਾਂ ਹੀ ਰਹਿ ਜਾਂਦੀ ਗੱਲਬਾਤ ਜਿਵੇਂ ਆਪਣਾ ਧੀਆਂ ਭੈਣਾਂ ਦੀ ਨਗੇਜਤਾ ਦੇਖਣ ਦੀ ਆਦਤ ਪੈ ਗਈ ਨਾ ਪੰਜਾਬਗਾਂ ਨੂੰ ਜਿਵੇਂ ਆਪਣੇ ਨੌਜਵਾਨਾਂ ਨੂੰ ਨਸ਼ਾ ਕਰਦੇ ਦੇਖਣ ਦੀ ਆਦਤ ਪੈ ਗਈ ਨਾ ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਆਦਬੀਆਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਅੱਗਾ ਲੱਗਣ ਦੀਆਂ ਦੇਖਣ ਦੀ ਸੁਣਨ ਦੀ ਆਦਤ ਪੈ ਗਈ ਨਾ ਹੁਣ ਇਹਨਾਂ ਤਿੰਨ ਚੀਜ਼ਾਂ ਲਈ ਲੜਾਈ ਨਹੀਂ ਹੋ ਸਕਦੀ ਕਦੇ ਵੀ ਪੰਜਾਬ ਦੇ ਵਿੱਚ ਕਦੇ ਵੀ ਸਿੱਖਾਂ ਦੇ ਸਿਰ ਨਹੀਂ ਜੁੜਨੇ ਕਦੇ ਜਥੇਦਾਰਾਂ ਨੇ ਬਹਿ ਕੇ ਇਹ ਗੱਲਬਾਤ ਨਹੀਂ ਕਰਨੀ ਵੀ ਹੁਣ ਆਪਾਂ ਜੰਗ ਕਰਾਂਗੇ ਇਹ ਇਹ ਸਾਰਾ ਕੁਝ ਹੋ ਗਿਆ ਹੁਣ ਇਹ ਇਸ ਮਸਲੇ ਦੇ ਤੁਸੀਂ ਭੁੱਲ ਜੋ ਵੀ ਕੋਈ ਗੱਲਬਾਤ ਕਰਨਗੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਉਣ ਦੀ ਤੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਰਹਿਣ ਦੀ ਗੱਲਬਾਤ ਵਾਰ-ਵਾਰ ਸੁਣਦੇ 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 ਆਦਤ ਪੈ ਗਈ ਨਿੱਕੇ ਮੋਟੇ ਮੋਰਚੇ ਲੱਗੇ ਵੱਡੇ ਮੋਰਚੇ ਲੱਗੇ ਮੋਰਚਿਆਂ ਨੂੰ ਆਪ ਦੇ ਬੰਦੇ ਨੇ ਫੇਲ ਕਰਾਇਆ ਮੋਰਚੇ ਲਾਉਣ ਦੀ ਤੇ ਹੁਣ ਮੋਰਚਿਆਂ ਤੇ ਨਾ ਜਾਣ ਦੀ ਆਦਤ ਪੈ ਗਈ ਇਹਦੇ ਬਾਰੇ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੁਣ ਸਿੱਖਾਂ ਨੇ ਕਰਨੀ ਹੁਣ ਗੱਲ ਆਉਂਦੀ ਆ ਰੇਪ ਤੇ ਪੰਜਾਬ ਦੇ ਵਿੱਚ ਇਤਿਹਾਸ ਸੀ ਸਾਡਾ ਸਿੱਖਾਂ ਦਾ ਵੀ ਬਗਾਨੀਆਂ ਧੀਆਂ ਨੂੰ ਗੁਲਾਮ ਕਰਕੇ ਲਜਾਇਆ ਜਾਂਦਾ ਹੁੰਦਾ ਸੀਗਾ ਤੇ ਉਹਨਾਂ ਨੂੰ ਛੜਾ ਕੇ ਲਿਆਉਂਦੇ ਹੁੰਦੇ ਸੀ ਤੇ ਡੁੱਬ ਕੇ ਮਰ ਜਾਓ ਹੋਰ ਗਾਂ ਜਾ ਕੇ ਕੀ ਇਤਿਹਾਸ ਲਾਉਂਗੇ ਸਾਡੀਆਂ ਹੀ ਧੀਆਂ ਤੇ ਸਾਡੀ ਸਾਡੀਆਂ ਧੀਆਂ ਦੀ ਬਲਾਤਕਾਰ ਬਗਾਨੀਆਂ ਧੀਆਂ ਤੇ ਸਾਡੇ ਅਮਰਤਧਾਰੀ ਬੰਦੇ ਬਲਾਤਕਾਰੀ ਤੇ ਇਹ ਤੁਸੀਂ ਕਹਿ ਦੋਗੇ ਵੀ ਸਾਡੇ ਪੁਰਖੇ ਇਦਾਂ ਦੇ ਹੁੰਦੇ ਸੀ ਉਹ ਕਹਿੰਗੇ ਜੇ ਪੁਰਖੇ ਇਦਾਂ ਦੇ ਸੀ ਤੇ ਬੱਚੇ ਇਦਾਂ ਦੇ ਕਿਵੇਂ ਜਾਂ ਤਾਂ ਇਹ ਕਹੋ ਤੁਸੀਂ ਉਹਨਾਂ ਦੇ ਬੱਚੇ ਨਹੀਂ ਜਾਂ ਇਹ ਕਹੋ ਉਹ ਤੁਹਾਡੇ ਪੁਰਖੇ ਨਹੀਂ ਹੈਗੇ ਇਸ ਕਰਕੇ ਤੁਸੀਂ ਵੇਖਿਓ ਮੰਨ ਲਓ ਜਲੰਧਰ 13 ਸਾਲ ਦੀ ਬੱਚੀ ਦਾ ਰੇਪ ਹੋ ਤੋਂ ਬਾਅਦ ਮਰਡਰ ਹੋ ਗਿਆ ਉਹ ਸਿਰਫ ਉਹਨਾਂ ਦੀ ਬੱਚੀ ਦਾ ਹੋਇਆ ਹੁਣ ਆਸ-ਪਾਸ ਵਾਲੇ ਆਂਡ ਗਵਾਂਡ ਜਾਂ ਨੇੜੇ-ਤੇੜੇ ਵਾਲੇ ਸਾਰੇ ਇੰਟਰਵਿਊਆਂ ਦੇਣਗੇ ਯੂਟਿਊਬਰ ਆਉਣਗੇ ਉੱਥੋਂ ਦੇ ਲੋਕ ਆਉਣਗੇ ਪੁਲਿਸ ਆਊਗੀ ਪੋਸਟਮਾਰਟਮ ਹੋਊਗਾ ਸੰਸਕਾਰ ਹੋ ਜਾਊਗਾ ਰੋਣਗੇ ਪਿੱਟਣਗੇ ਮੀਡੀਆ 'ਚ ਗੱਲਬਾਤ ਹੋਊਗੀ ਪਰਚਾ ਹੋਊਗਾ ਉਹਨੂੰ ਪੇਸ਼ ਕਰਨਗੇ ਉਹਦਾ ਰਿਮਾਰਡ ਲੈਣਗੇ ਜੇਲ੍ਹ ਭੇਜ ਦੇਣਗੇ ਪਰਿਵਾਰ ਦਾ ਹੋਊਗਾ ਵੀ ਠੀਕ ਹੈ ਸਾਨੂੰ ਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਇਨਸਾਫ ਆਪ ਲੈ ਜਾਂਦੇ ਹੁੰਦੇ ਇਨਸਾਫ ਗਏ ਤੇ ਛੱਡੇ ਨਹੀਂ ਜਾਂਦੇ ਹੁੰਦੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਦੀ ਬੱਚੀ ਦਾ ਥੋਡੀ ਦਾ ਰੇਪ ਹੋ ਗਿਆ ਬੱਚੀ ਦਾ ਸਾਡੀ ਦਾ ਰੇਪ ਹੋ ਗਿਆ ਇਨਸਾਫ ਤੀਜਾ ਬੰਦਾ ਕਿਵੇਂ ਸਾਨੂੰ ਮਨ ਨੂੰ ਸਕੂਨ ਰੂਹ ਨੂੰ ਤਸੱਲੀ ਮਿਲ ਜੂ ਵੀ ਸਾਡੀ ਬੱਚੀ ਦਾ ਰੇਪ ਕਰਕੇ ਮਰਡਰ ਕਰ ਦਿੱਤਾ ਗਿਆ ਉਹਨੇ ਤੇ ਇਹਨੂੰ ਫਾਂਸੀ ਤੇ ਚਾੜ੍ਹ ਦਿਓ ਇਹ ਇਨਸਾਫ ਨਹੀਂ ਹੁੰਦੇ ਸਰਕਾਰਾਂ ਕਿੱਥੇ ਇਨਸਾਫ ਦਿੰਦੀਆਂ ਹੁੰਦੀਆਂ ਉਹ ਕੋ ਦੇਜ ਤਾਂ ਚੱਲਦੀ ਇਹਨਾਂ ਘਟਨਾਵਾਂ ਕਰਕੇ ਹੁੰਦੀ ਆ ਇਹਦਾ ਸਵਾਦ ਤਾਂ ਆਉਂਦਾ ਵੀ ਜੇ ਜਲੰਧਰ ਜੇ ਤੁਹਾਨੂੰ ਪਤਾ ਸੀ ਉਹਨੇ ਰੇਪ ਕਰਤਾ ਤੇ ਤੁਹਾਡੇ ਹੱਥੀ ਸੀ ਤੇ ਉਹ ਉਹਦਾ ਉੱਥੇ ਹੀ ਸੋਧਾ ਲਾਇਆ ਹੁੰਦਾ ਤੇ ਪਜਾ ਪਤਾ ਲੱਗਦਾ ਵੀ ਹਾਂ ਵੀ ਆ ਕੰਮ ਹੋਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਤੀ ਤਵੀ ਤੇ ਬਾਤਾ ਜੁਰਮ ਹੋ ਗਿਆ ਪਾਪ ਵਧ ਗਿਆ ਤੇ ਮੀਰੀ ਪੀੜੀ ਦੀਆਂ ਕਿਰਪਾ ਨਾਲ ਧਾਰਨ ਕਰਨੀਆਂ ਪੈਂਦੀਆਂ ਛੇਵੇਂ ਪਾਸ਼ਾ ਜੀ ਚਾਹਤਨੀ ਚੌਂਕ ਦੇ ਵਿੱਚ ਮਹਾਰਾਜ ਨੇ ਸੀਸ ਦਿੱਤਾ ਗੁਰਤੇਗ ਬਹਾਦਰ ਜੀ ਮਹਾਰਾਜ ਨੇ ਅਮਰਤ ਛਕਾਉਣਾ ਪੈ ਗਿਆ। ਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਖਾਲਸਾ ਬਲਖਣਾ ਹੁਣ ਉਹੀ ਭਰਤੀ ਹੋਣਗੇ ਜਿਹੜੇ ਸਿਰ ਦੇਣਗੇ। ਮਤਲਬ ਜੁਰਮ ਦੇ ਵਿੱਚੋਂ ਖਾਲਸਾ ਪ੍ਰਗਟ ਹੋਇਆ ਹਮੇਸ਼ਾ। ਤੇ ਹੁਣ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਨਾ ਜੇ ਇੱਕ ਅੱਧੇ ਦੇ ਘਰੇ ਪਾਣੀ ਆਇਆ ਹੁੰਦਾ ਤੇ ਦੂਜੇ ਨੇ ਕੋਠੇ ਤੇ ਚੜ ਕੇ ਦੇਖਣਾ ਸੀ ਫਲਾਨਿਆਂ ਦੇ ਘਰੇ ਪਾਣੀ ਆਇਆ। ਤੇ ਹੁਣ ਸਾਰੇ ਘਰ ਰੁੜ ਗਏ ਤੇ ਸਾਰਿਆਂ ਨੂੰ ਉਥੋਂ ਭੱਜਣਾ ਪੈ ਗਿਆ। ਸਾਰਿਆਂ ਨੂੰ ਉੱਥੋਂ ਨਿਕਲਣਾ ਪੈ ਗਿਆ ਸਾਰਾ ਕੁਝ ਛੱਡ ਕੇ ਇਹਦਾ ਮਤਲਬ ਇਹ ਹੈ ਵੀ ਜਦੋਂ ਇੱਕੋ ਜਿਹਾ ਜੁਰਮ ਹੋਊਗਾ ਤੇ ਉਦੋਂ ਤੁਹਾਨੂੰ ਅਕਲ ਆਉਣੀ ਆ ਉਹ ਨਹੀਂ ਤੁਹਾਨੂੰ ਅਕਲ ਆਉਣੀ ਪੰਜਾਬ ਵਾਸੀਓ ਸ਼ਰਮ ਖਾਓ ਤੁਸੀਂ ਸਿਆਣੇ ਆ ਬਜ਼ੁਰਗ ਬੰਦਾ ਵੀ ਜੇ ਸ਼ਾਮ ਨੂੰ ਜਾਂ ਸਵੇਰੇ ਅੰਮ੍ਰਿਤ ਵੇਲੇ ਸੈਰ ਕਰਨ ਜਾਂਦਾ ਨਾ ਤੇ ਛੋਟੀ ਇਸ ਕਰਕੇ ਲੈ ਕੇ ਜਾਂਦਾ ਵੀ ਰਾਜ ਕੁੱਤਾ ਬਿੱਲਾਣਾ ਪੈ ਜੇ ਕਿਸੇ ਬੰਦੇ ਨੂੰ ਖਤਰਾ ਕਿਸੇ ਦੀ ਦੁਸ਼ਮਣੀ ਆ ਉਹ ਇਸ ਕਰਕੇ ਵੈਪਨ ਲੈਂਦਾ ਲਾਇਸੈਂਸ ਬਣਾਉਦਾ ਵੀ ਸਾਨੂੰ ਕੋਈ ਮਾਰ ਨਾ ਜਾਵੇ ਜੀ ਸਾਨੂੰ ਹਥਿਆਰ ਚਾਹੀਦੇ ਸਰਕਾਰ ਹਥਿਆਰ ਦਿੰਦੀ ਆ ਪੰਜਾਬ ਦੇ ਵਿੱਚ ਕਾਨੂੰਨੀ ਹੈ ਨਹੀਂ ਗਏ ਸਾ ਵੀ ਕੋਈ ਕੁੜੀ ਵਿਚਾਰੀ ਇਹ ਜਾ ਕੇ ਕਹਿ ਦਵੇਤੀ ਇਥੇ ਆਣੀ ਜੀ ਜਵਾਨ ਹੋ ਗਏ ਆ ਤੇ ਅਸੀਂ ਤਾਂ ਆਪਣੀ ਪੂਰੀ ਕੋਸ਼ਿਸ਼ ਕਰਦੇ ਆ ਅੱਜ ਤੱਕ ਬਚੀ ਰਵੇ ਆਪਦੇ ਪਹਿਰਾ ਵਿੱਚ ਰਹਿਨੇ ਆ ਤੇ ਪਰ ਫੇਰ ਵੀ ਇੱਥੇ ਲੋਕ ਜਿਹੜੇ ਹੈਗੇ ਉਹਨਾਂ ਦੀ ਨਜ਼ਰ ਆ ਮਾੜੀ ਆ ਤੇ ਸਾਨੂੰ ਹਥਿਆਰ ਦਿੱਤੇ ਜਾਣ ਘਟੂ ਘਟਕ ਇੱਕ ਵੈਪਨ ਦਾ ਕੁੜੀਆਂ ਕੋਲੇ ਚਾਹੀਦਾ ਸੀ ਨਾ ਜਦੋਂ ਕਿਤੇ ਤੁਸੀਂ ਬਾਹਰ ਸੈਰਸਪਾਟੇ ਨੂੰ ਨਿਕਲਦੇ ਆ ਨਾ ਇਸ ਕਰਕੇ ਛੋਟੀ ਲੈ ਕੇ ਜਾਣੇ ਬਾਹਰ ਕੁੱਤਾ ਬਿੱਲਾ ਨਾ ਪੈ ਜੇ ਤੇ ਜਦੋਂ ਕੁੜੀਆਂ ਵਿਚਾਰੀਆਂ ਧੀਆਂ ਕੱਲੀਆਂ ਘਰੋਂ ਨਿਕਲਦੀਆਂ ਉਹਨਾਂ ਕੋਲੇ ਕੀ ਆ ਜਿਹੜੇ ਕੁੱਤੇ ਧੀਆਂ ਨੂੰ ਪੈਂਦੇ ਆ ਨਾ ਉਹ ਬੰਦਿਆਂ ਨੂੰ ਨਹੀਂ ਕਦੇ ਪੈ ਸਕਦੇਗੇ ਤੇ ਤੁਹਾਨੂੰ ਸਮਝਣਾ ਪੈਣਾ ਇਸ ਗੱਲ ਨੂੰ ਜਦੋਂ ਪੰਜਾਬ ਦੇ ਵਿੱਚ ਹੁਣ ਜੁਰਮ ਵਧੂਗਾ ਨਾ ਉਹੀ ਬਚਣਗੇ ਜਿਨ੍ਹਾਂ ਕੋਲੇ ਸ਼ਸਤਰ ਹੋਣਗੇ ਜਿਵੇਂ ਪੰਜਾਬ 'ਚ ਹੁਣ ਹੜਾ ਆਏ ਸੀਗੇ ਇਸ ਸਾਰਿਆਂ ਨੂੰ ਪਾਜੜਾ ਪੈ ਗਿਆ ਸੀ ਵੀ ਇਸ ਹੜ੍ਹ ਦੇ ਪਾਣੀ ਨਾਲ ਦਸੀਂ ਵੀ ਰੁੜ ਜਾਂਗੇ ਸੀ ਵੀ ਰੁੜ ਜਾਾਂਗੇ ਉੱਥੇ ਇੱਕ ਕਿੱਲੇ ਵਾਲਾ ਵੀ ਮਰਿਆ ਉੱਥੇ 50 ਕਿੱਲੇ ਵਾਲਾ ਵੀ ਮਰਿਆ ਕਦੇ ਵੀ ਜੁਰਮ ਵੇਖ ਕੇ ਨਹੀਂ ਆਉਂਦਾ ਉਹ ਚੰਗੇ ਤੇ ਵੀ ਆ ਸਕਦਾ ਮਾੜੇ ਤੇ ਵੀ ਆ ਸਕਦਾ ਉਹ ਗਰੀਬ ਤੇ ਵੀ ਆ ਸਕਦਾ ਅਮੀਰ ਤੇ ਵੀ ਆ ਸਕਦਾ ਪੰਜਾਬ ਦੇ ਵਿੱਚ ਰੇਪ ਗਰੀਬ ਬੱਚੀਆਂ ਦੇ ਵੀ ਹੋ ਰਹੇ ਆ ਅਮੀਰਾਂ ਦੇ ਵੀ ਹੋ ਰਹੇ ਆ ਬਸ ਇਹ ਆ ਵੀ ਅਮੀਰ ਪਰਦਾ ਪਾ ਲੈਂਦੇ ਆ ਮੇਰਾਂ ਕੋਲੇ ਪਾਵਰ ਹੈਗੀ ਗਰੀਬਾਂ ਦੀਆਂ ਖਬਰਾਂ ਛਪ ਜਾਂਦੀਆਂ ਤੇ ਮਹਾਰਾਜ ਕਿਰਪਾ ਕਰਨ ਅਸੀਂ ਇਹ ਕਹਿਨੇ ਸਮੇਂ ਦੇ ਸਮੇਂ ਨੂੰ ਦੇਖ ਕੇ ਜੇ ਤੁਸੀਂ ਨਾ ਜਾਗੇ ਤੇ ਇੱਕ ਦਿਨ ਇਹ ਹੋਣਾ ਗਲੀ ਗਲੀ ਰੇਪ ਹੋਣਗੇ ਗਲੀ ਗਲੀ ਮਰਡਰ ਹੋਣਗੇ ਬੱਚਿਆਂ ਦੇ ਗਲੀ ਗਲੀ ਨਸ਼ੇ ਨਾਲ ਲੋਕ ਮਰਨਗੇ ਗਲੀ ਗਲੀ ਇਹ ਅਤਿਆਚਾਰ ਹੋਣਗੇ ਤੇ ਉਦੋਂ ਤੁਹਾਨੂੰ ਅਕਲ ਹੋਣੀ ਆ ਹਾਏ ਹੋਏ ਕਿਥੇ ਸਮਾ ਰਹਿੰਦੇ ਇਕੱਠੇ ਹੋ ਜਾਂਦੇ ਤੇ ਹੁਣ ਤੁਸੀਂ ਵੇਖਿਓ ਗਾਂ ਥੋੜਾ ਬਣਦਾ ਕੀ ਆ ਇੱਥੇ ਇੱਥੇ ਜਿਹੜੀ ਬੱਚੀ ਨਾ ਜਾਂ ਜਿਹੜੇ ਬੱਚੇ ਨਾਲ ਰੇਪ ਹੋਇਆ ਸਿਰਫ ਉਹਨਾਂ ਨੇ ਹੋਇਆ ਮੈਂ ਅੱਜ ਇਹ ਗੱਲ ਦਾਅਵੇ ਨਾ ਕਹਿਣਾ ਜਿਹੜਾ ਜਲੰਧਰ ਰੇਪ ਹੋਇਆ 13 ਸਾਲ ਦੀ ਬੱਚੀ ਦਾ ਉਸ ਪਰਿਵਾਰ ਨੂੰ ਮੈਂ ਇਸ ਵੀਡੀਓ ਰਾਹੀਂ ਆਡੀਓ ਰਾਹੀਂ ਸੁਨੇਹਾ ਪਹੁੰਚਦਾ ਕਰਦਾ ਵੀ ਤੁਹਾਡੇ ਨਾਲ ਇਹ ਲੋਕ ਤੁਹਾਡੇ ਨਾਲ ਇਹ ਪ੍ਰਸ਼ਾਸਨ ਤੁਹਾਡੇ ਨਾਲ ਇਹ ਜਿਹੜੇ ਹਮਦਰਦੀ ਤੁਰੇ ਫਿਰਦੇ ਇਹ ਵੱਧ ਤੋਂ ਵੱਧ 15 ਦਿਨਾਂ 20 ਦਿਨਾਂ ਹੱਦ ਮਹੀਨਾ ਇਸ ਤੋਂ ਬਾਅਦ ਇਹਨਾਂ ਨੇ ਇਸ ਗੱਲ ਨੂੰ ਭੁੱਲ ਜਣਾ ਅਸਲ ਤਾਂ ਭੋਗ ਪਾਉਣ ਤੋਂ ਬਾਅਦ ਗੱਲਾਂ ਦਾ ਹੀ ਭੋਗ ਪਾਇਆ ਜਾਂਦਾ ਹੁੰਦਾ ਵੀ ਅਗਲੇ ਨਾਲ ਕੀ ਹੋਇਆ ਦੁੱਖ ਤੁਹਾਨੂੰ ਰਹਿਣਾ ਧੀ ਤੁਹਾਡੀ ਚਲੀ ਗਈ ਆ ਇਸੇ ਤਰ੍ਹਾਂ ਜਿਹੜੀ ਇਹਨਾਂ ਪਰਿਵਾਰ ਤੇ ਬੀਤਦੀ ਆ ਇਹ ਸਾਰੇ ਪਰਵਾਨਾ ਦੇ ਬੀਤਣੇ ਆਉਣ ਵਾਲੇ ਸਮੇਂ ਦੇ ਵਿੱਚ ਉਦੋਂ ਤੁਹਾਨੂੰ ਯਾਦ ਆਇਆ ਕਰੂ ਹਾਂ ਯਾਰ ਵੀ ਬੰਦੇ ਸਹੀ ਕਹਿੰਦੇ ਸੀ ਗੱਲਾਂ ਬਾਤਾਂ ਚਲੋ ਮੈਨੂੰ ਮੈਂ ਤਾਂ ਮਾੜਾ ਹੈਗਾ ਹੀ ਹੈਗਾ ਮੈਨੂੰ ਸਾਰਿਆਂ ਨੇ ਮਾੜਾ ਕਿਹਾ ਵਾ ਤੇ ਮਾੜਾ ਹੀ ਕਹਿਣਾ ਮੈਂ ਗਾ ਮੈਂ ਮਾੜਾ ਇੱਕ ਮੈਂ ਤੁਹਾਨੂੰ ਪਤਾ ਦੀ ਗੱਲ ਦੱਸ ਕੇ ਜਾਨਾ ਪੰਜਾਬ ਤੇ ਕਦੇ ਵੀ ਕਿਸੇ ਸਰਕਾਰ ਦਾ ਦਬਾਅ ਨਹੀਂ ਰਿਹਾ ਪੰਜਾਬ ਤੇ ਕਦੇ ਵੀ ਕਿਸੇ ਸਰਕਾਰ ਦਾ ਹੱਕ ਨਹੀਂ ਰਿਹਾ ਹਮੇਸ਼ਾ ਇਹਨਾਂ ਨੇ ਕਬਜ਼ੀ ਕੀਤੀ ਆ ਚਾਹੇ ਅੱਜ ਦੀ ਆ ਤੇ ਚਾਹੇ ਉਹ 1947 ਤੋਂ ਪਹਿਲਾਂ ਦੀਆਂ ਚਾਹੇ ਕੋਈ ਵੀ ਆ ਪਰ ਯਾ ਹਮੇਸ਼ਾ ਗੁਰੂਆਂ ਪੀਰਾਂ ਦੀ ਧਰਤੀ ਅਤੇ ਪੰਜਾਬ ਦੇ ਉਤੇ ਜੱਥੇਦਾਰਾ ਨੇ ਰਾਜ ਕੀਤਾ ਪੰਜਾਬ ਦੇ ਉਤੇ ਸਿੱਖਾਂ ਨੇ ਰਾਜ ਕੀਤਾ ਮਿਸਲਾਂ ਨੇ ਰਾਜ ਕੀਤਾ ਜੱਥੇ ਬੰਦੀਆਂ ਨੇ ਰਾਜ ਕੀਤਾ ਪੰਜਾਬ ਦੇ ਵਿੱਚ ਹੋ ਰਹੇ ਪੇ ਆਦਮੀਆਂ ਪੰਜਾਬ ਦੇ ਵਿੱਚ ਹੋ ਰਹੇ ਰੇਪ ਪੰਜਾਬ ਦੇ ਵਿੱਚ ਨਸ਼ੇ ਨਾਲ ਮਾਰੇ ਨੌਜਵਾਨ ਪੰਜਾਬ ਦੇ ਵਿੱਚ ਹੋ ਰਹੀਆਂ ਡਕੈਤੀਆਂ ਪੰਜਾਬ ਦੇ ਵਿੱਚ ਗੈਂਗਸਟਰਾਂ ਵਾਲੋ ਬਾਹਰ ਬੈਠੇ ਹੋ ਰਹੇ ਕਤਲ ਇਹਨਾਂ ਦੇ ਜ਼ਿੰਮੇਵਾਰ ਭਗਵੰਤ ਮਾਨੀ ਹੈ ਜਿੰਨਾ ਚਿਰ ਤੁਸੀਂ ਇਹ ਵੇਖੋਗੇ ਨਾ ਐਣਕਣੀ ਲਾਉਂਗੇ ਤੁਸੀਂ ਵੀ ਦੂਰ ਦ੍ਰਿਸ਼ਟੀ ਵਾਲੀ ਤੁਹਾਨੂੰ ਸਮਝ ਨਹੀਂ ਹੋਣਾ ਨਾ ਤਾਂ ਪੰਜਾਬ ਦੇ ਉੱਤੇ ਜੁਰਮ ਕਰਨ ਦੇ ਵਿੱਚ ਭਗਵੰਤ ਮਾਨ ਦਾ ਹੱਥ ਆ ਨਾ ਕਾਂਗਰਸ ਦਾ ਨਾ ਬੀਜੇਪੀ ਦਾ ਕਿਸੇ ਵੀ ਪਾਰਟੀ ਦਾ ਕੋਈ ਯੋਗਦਾਨ ਨਹੀਂ ਹੈ ਗੱਲ ਇਹ ਹੁੰਦੀ ਹੈ ਵੀ ਤੁਸੀਂ ਚੱਲਣਾ ਸਿੱਖ ਗਏ ਆ ਤੁਸੀਂ ਜਵਾਬ ਦੇਣੋਂ ਹਟ ਗਏ ਆ ਤੁਹਾਡੇ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਸਰਕਾਰਾਂ ਪਛਾਣਣੀਆਂ ਪੈਣੀਆਂ ਪੰਜਾਬ ਦੀ ਸਰਕਾਰ ਬੀਜੇਪੀ ਨਹੀਂ ਕੀ ਪੰਜਾਬ ਦੀ ਸਰਕਾਰ ਕਾਂਗਰਸ ਨਹੀਂ ਗਈ ਪੰਜਾਬ ਦੀ ਸਰਕਾਰ ਅਕਾਲੀ ਦਲ ਬਾਦਲ ਨਹੀਂ ਗਈ ਪੰਜਾਬ ਦੀ ਸਰਕਾਰ ਝਾੜੂ ਵਾਲੇ ਭਗਵੰਤ ਮਾਨ ਨਹੀਂ ਗਈ ਪੰਜਾਬ ਦੀ ਸਰਕਾਰ ਨੇ ਕਾਲ ਤਖਸੈਬ ਪੰਜਾਬ ਦੀ ਸਰਕਾਰ ਆ ਬੁੱਢਾ ਦਲ ਪੰਜਾਬ ਦੀ ਸਰਕਾਰ ਆ ਤਰਨਾ ਦਲ ਪੰਜਾਬ ਦੀ ਸਰਕਾਰ ਆ ਦੰਦਮੀ ਟਕਸਾਲ ਪੰਜਾਬ ਦੀ ਸਰਕਾਰ ਆ ਹਰੀਆਂ ਬੇਲਾ ਮਿਸਲਾ ਇਹ ਜਿਹੜੀਆਂ ਜਥੇਬੰਦੀਆਂ ਨੇ ਜਥੇਦਾਰ ਨੇ ਕਾਰਤਾ ਸਹਿਤ ਜਾਂ ਪੰਚਾਤ ਦਾ ਜਥੇਬਾਰ ਨੇ ਉਹ ਪੰਜਾਬ ਦੀ ਸਰਕਾਰ ਨੇ ਜਦੋਂ ਦਾ ਇਹ ਧਰਤੀ ਸ੍ਰਿਸ਼ਟੀ ਸਾਜੀ ਆ ਉਦੋਂ ਦੇ ਹੀ ਇਹ ਥੋਂ ਦੀ ਸਰਕਾਰ ਆ ਕੱਲ ਵੀ ਇਹੀ ਸਰਕਾਰ ਸੀ ਅੱਜ ਵੀ ਇਹੀ ਸਰਕਾਰ ਆ ਕੱਲ ਨੂੰ ਵੀ ਇਹੀ ਸਰਕਾਰ ਹੋਣੀ ਆ ਜੇ ਪੰਜਾਬ ਦੇ ਵਿੱਚ ਜੁਰਮ ਹੋ ਰਹੇ ਆ ਉਹ ਇਹਨਾਂ ਦੀ ਹੋਂਦ ਚ ਹੀ ਹੋ ਰਹੇ ਆ ਜੇ ਪੰਜਾਬ ਦੇ ਵਿੱਚ ਪਹਿਲਾਂ ਧੀਆਂ ਭੈਣਾਂ ਸੇਫ ਸੀ ਤੇ ਉਹ ਇਹ ਪੰਥ ਦੇ ਕਰਕੇ ਸੇਫ ਸੀ ਤੇ ਹੁਣ ਸਾਨੂੰ ਸ਼ਰਮਣਾ ਕਹਿਣਾ ਪੈਂਦਾ ਵਾ ਚਾਹੇ ਮੇਰੇ ਪਿੱਛੇ ਬਹਿਣਗੇ ਹੁਣ ਫੇਰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਮਾੜਾਂ ਮੇਰੇ ਵਿੱਚ ਤਾਂ ਸਾਰੇ ਹੀ ਪਏ ਹੋਇਆ ਮੈਂ ਕਹਿਣਾ ਚਾਹੁੰਦਾ ਹਰਵੀਰ ਦੇ ਪਰਿਵਾਰ ਨੂੰ ਤੇ ਆ ਜਿਹੜੀ ਬੱਚੀ 13 ਸਾਲ ਦੀ ਬੱਚੀ ਦਾ ਕਤਲ ਹੋਇਆ ਬਲਾਤਕਾਰ ਤੇ ਕਤਲ ਇਹ ਬਹੁਤ ਜ਼ਰੂਰੀ ਗੱਲ ਆ ਤੁਸੀਂ ਸਮਝੋ ਤੁਸੀਂ ਪੰਜਾਬ ਦੀਆਂ ਸਾਰੀਆਂ ਘਟਨਾਵਾਂ ਨੂੰ ਛੱਡ ਕੇ ਤੁਸੀਂ ਦੋ ਪਰਿਵਾਰ ਇੱਕ ਬੱਚੇ ਦਾ ਰੇਪ ਤੋਂ ਬਾਅਦ ਮਰਡਰ ਹੁੰਦਾ ਇੱਕ ਬੱਚੀ ਦਾ ਰੇਪ ਤੋਂ ਬਾਅਦ ਮਰਡਰ ਹੁੰਦਾ ਤੁਸੀਂ ਦੋਨੇ ਪਰਿਵਾਰ ਸਭ ਤੋਂ ਪਹਿਲਾਂ ਜਾਓ ਬੁੱਢੇਦਾਲ ਦਾ ਜਥੇਦਾਰ ਘਮਾਉਂਦਾ ਬਾਬਾ ਬਲਵੀਰ ਸਿੰਘ ਉਹਦੇ ਕੋਲੇ ਜਾਓ ਉਹਨੂੰ ਪੁੱਛੋ ਵੀ ਮਹਾਰਾਜ ਤੁਸੀਂ ਬੁੱਢੇਦਾਲ ਦੇ ਮੁਖੀ ਜੇ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਸਾਡੇ ਧੀ ਦਾ ਤੇ ਸਾਡੇ ਬੱਚੇ ਦਾ ਰੇਪ ਕਰਕੇ ਮਰਡਰ ਕਰ ਦਿੱਤਾ ਗਿਆ ਤੇ ਤੁਸੀਂ ਕਰੋ ਉਹਨਾਂ ਨੂੰ ਗੱਲ ਹੀ ਨਹੀਂ ਆਉਣੀਗੀ ਉਹਨੂੰ ਜਵਾਬ ਹੀ ਨਹੀਂ ਆਉਣਾ ਉਹਨੂੰ ਕੋਈ ਪਤਾ ਨਹੀਂ ਕਿ ਉਹਨੇ ਸਰਕਾਰ ਤੇ ਗੱਲ ਛੱਡ ਦੇਣੀ ਹੈ ਉਹਨਾਂ ਤੇ ਫਿਰ ਸਰਕਾਰ ਸਾਡੀ ਫਿਰ ਅਸੀਂ ਦੂਜੀਆਂ ਸਰਕਾਰਾਂ 'ਚ ਹੀ ਬਣਾਂਗੇ ਨਾ ਫਿਰ ਅਸੀਂ ਤੁਹਾਨੂੰ ਕਿਵੇਂ ਮੰਨ ਲਗੇ ਤੁਸੀਂ ਸਾਡੇ ਜਥੇਦਾਰ ਆ ਫਿਰ ਇਹ ਪਰਿਵਾਰ ਜਾਵੇ ਸੌਰ ਸਿੰਘ ਬਾਬਾ ਬਤਾਰ ਸਿੰਘ ਸਾਹਿਬ ਜੀ ਹੁਣਾਂ ਕੋਲੇ ਉਹਨਾਂ ਨੂੰ ਕਹੋ ਮਹਾਰਾਜ ਤੁਸੀਂ ਬਾਬਾ ਵਿਧੀ ਚੰਦ ਜੀ ਜੀ ਦੀ ਜਥੇਬੰਦੀ ਦੇ ਵਿੱਚੋਂ ਹਾਂ ਤੁਹਾਡੇ ਕੋਲੇ ਉਹਨਾਂ ਦਾ ਦਲਪੰਥ ਹੈਗਾ ਮਹਾਰਾਜ ਤੁਹਾਡੀ ਹੋਂਦ ਦੇ ਵਿੱਚ ਸਾਡੇ ਬੱਚੇ ਦਾ ਤੇ ਸਾਡੀ ਬੱਚੀ ਦੇ ਰੇਵ ਤੋਂ ਬਾਅਦ ਮਰਡਰ ਹੋ ਗਿਆ ਕੀ ਕਰੀਏ ਕੋਈ ਗੱਲਬਾਤ ਨਹੀਂ ਆਉਣੀ ਸਰਕਾਰ ਦੇ ਸਾਈਡ ਤੇ ਨਹੀਂ ਪੁਲਿਸ ਕੁਝ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ ਨਾ ਤਾਂ ਬਾਬਾ ਨਿਹਾਲ ਸਿੰਘ ਹਰਿਆਵਲ ਵਾਲਿਆਂ ਨੇ ਕੁਝ ਕਰਨਾ ਤੁਸੀਂ ਚਲੋ ਜਲੰਧਰ ਇਧਰ ਤਰਨਾਦਾਲ ਨੇੜੇ ਮੈਂਦਾ ਬਾਬਾ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਕੋਲੇ ਚਲੇ ਜਾਓ ਮੈਂ ਕਿਸੇ ਦਾ ਉਹ ਈਰਖਾ ਨਹੀਂ ਕਰਦਾ ਮੈਨੂੰ ਕਿਸੇ ਨਾਲ ਨਫ਼ਰਤ ਨਹੀਂ ਹੈਗੀ ਬਹੁਤ ਸਤਿਕਾਰ ਆ ਮੈਂ ਕਹਿੰਦਾ ਪੰਥ ਪਰ ਫੁੱਲਤ ਰਵੀ ਤੇ ਸਾਰਿਆਂ ਦੇ ਚਰਨਾਂ ਦੇ ਵਿੱਚ ਸੀਸ ਝੁਕਦਾ ਪਰ ਜਦੋਂ ਜ਼ੁਰਮ ਹੋ ਰਿਹਾ ਤੇ ਉਦੋਂ ਕਰੀਏ ਕੀ ਪਿਓ ਨੂੰ ਹੀ ਮਾਜਾਂ ਮਾਰਾਂਗੇ ਨਾ ਤੁਸੀਂ ਬਾਬਾ ਜੋਗਾ ਸਿੰਘ ਸਾਹਿਬ ਜੀ ਕੋਲੇ ਜਾਓ ਉਹਨੂੰ ਕਹੋ ਮਹਾਰਾਜ ਸਾਡੀ ਬੱਚੀ ਦਾ 13 ਸਾਲਾਂ ਦੀ ਦਾ ਬਲਾਤਕਾਰ ਹੋ ਗਿਆ ਤੇ ਮੜਕੇ ਕਤਲ ਹੋ ਗਿਆ ਮਹਾਰਾਜ ਸਾਡੇ 6-7 ਸਾਲ ਦੇ ਬੱਚੇ ਨੂੰ ਘਰੋਂ ਚੱਕ ਕੇ ਲੈ ਗਿਆ ਇੱਕ ਭਈਆ ਉਹਨੇ ਦਿਨ ਰੇਪ ਕੀਤਾ ਤੇ ਲੋਹੇ ਦੀ ਰਾਡ ਉਹਦੇ ਟਾਇਲਟ ਵਾਲੀ ਜਗ੍ਹਾ ਵਿੱਚ ਦੀ ਪਾ ਕੇ ਮੂੰਹ ਥਾਣੀ ਦੀ ਘੜਤੀ ਕੋਈ ਫਿਕਰ ਨਹੀਂ ਦੰਦ ਮੇਟਕ ਸਾੜਾ ਬਾਬਾ ਹਰਨਾਮ ਸਿੰਘ ਜੀ ਹੁਣਾਂ ਕੋਲੇ ਉੱਠ ਜੋ ਹੈੱਡ ਕੁਆਟਰ ਤੇ ਮੈਂ ਤੇ ਕੋਈ ਫਿਕਰ ਨਹੀਂ ਕਾਲਦਕ ਸਾਹਿਬ ਦੇ ਜਥੇਦਾਰ ਸਾਹਿਬ ਹੁਣਾਂ ਕੋਲੇ ਉੱਠ ਜੋ ਕੋਈ ਫਿਕਰ ਨਹੀਂ ਥੋਨੂੰ ਪੰਜਾਬ ਨੂੰ ਸਮਝਣਾ ਪੈਣਾ ਥੋਡੀ ਅਸਲੀ ਸਰਕਾਰ ਜਥੇਬੰਦੀਆਂ ਨੇ ਗੌਰਮੈਂਟ ਨਹੀਂ ਹੈ ਆਮ ਆਦਮੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਤੇ ਆਹ ਜਿਹੜੀ ਕਾਂਗਰਸ ਇਹ ਆਪਣੀਆਂ ਸਰਕਾਰਾਂ ਨਹੀਂ ਹੈਗੀਆਂ ਇਹ ਤਾਂ ਆਪਣੇ ਉੱਤੇ ਰਾਜ ਕਰਨ ਲਈ ਥੋਪੀਆਂ ਗਈਆਂ ਸਰਕਾਰਾਂ ਨੇ ਇਹ ਤਾਂ ਉਹਨਾਂ ਦੇ ਮੋਹਰੇ ਨੇ ਅਸਲੀ ਸਰਕਾਰ ਤਾਂ ਪੰਜਾਬ ਦੀ ਬੁੱਢਾ ਦਾਲਾ ਅਸਲੀ ਸਰਕਾਰ ਤਾਂ ਤਰਨਾ ਦਾਲਾ ਹਰੀਆਂ ਬੇਲਾਂ ਦੰਦ ਮੀਟਕਸਾਲਾ ਕਾਲਤਾ ਸਾਡੇ ਜਥੇਦਾਰ ਸਾਡੀ ਸਰਕਾਰ ਆ ਤੁਸੀਂ ਇਹਨਾਂ ਨੂੰ ਨਾ ਗਾਲਾਂ ਕੱਢੋ ਵੀ ਹਾਂ ਹਾਂ ਭਗਵੰਤ ਮਾਨ ਦੇ ਯੋਗ ਦੇ ਵਿੱਚ ਆ ਹੋ ਗਿਆ ਉਹ ਤਾਂ ਦੁਸ਼ਮਣ ਹੈਗੇ ਹੀ ਹੈਗੇ ਸਾਰੇ ਉਹਨਾਂ ਨੂੰ ਤਾਂ ਸਮਝੋ ਤੁਸੀਂ ਦੁਸ਼ਮਣ ਹੀ ਆ ਤੇ ਦੁਸ਼ਮਣ ਹੈਗੇ ਆ ਉਹ ਤੇ ਜਿਹੜੇ ਆਪਣੇ ਆ ਉਹ ਉਹ ਵੀ ਨਹੀਂ ਨਾ ਕਲੀਅਰ ਕਰ ਰਹੇ ਵੀ ਅਸੀਂ ਥੋਡੇ ਆ ਹਜੇ ਤੁਸੀਂ ਵੇਖਿਓ ਇਹ ਨਹੀਂ ਮੈਂ ਕਹਿੰਦਾ ਜੇ ਤੁਸੀਂ ਕਹਿ ਦੋਗੇ ਉਹ ਕਰਾ ਬਾਬਿਆਂ ਕੋਲੇ ਜਾਂਦੇ ਸੀ ਬਾਬੇ ਹੁਣ ਕੀ ਕਰਨ ਤੇ ਫਿਰ ਬਾਬੇ ਇਹ ਨਾ ਕਹਿਣ ਵੀ ਸਾਡੇ ਪੁਰਖੇ ਇਦਾਂ ਦੇ ਸੀ ਪੁਰਖਿਆਂ ਨੇ ਕਰਾ ਬੋਟਾ ਪੋਈਆਂ ਪੁਰਖਿਆਂ ਕੋਲੇ ਕਰਾ ਗੱਦੀਆਂ ਨਹੀਂ ਸੀਗੀਆਂ ਪੁਰਖਿਆਂ ਕੋਲ ਕਰਾ ਦਸਤਾਰਾਂ ਨਹੀਂ ਸੀਗੀਆਂ ਵੱਡਿਆਂ ਦੀਆਂ ਉਹ ਕਿਵੇਂ ਸਾਡੀਆਂ ਕਾਬਲ ਤੋਂ ਕੰਧਾਰ ਤੋਂ ਧੀਆਂ ਛੜਵਾ ਕੇ ਲਿਆਉਂਦੇ ਰਹੇ ਇਤਿਹਾਸ ਸੁਣਾ ਹੁਣ ਆਪਾਂ ਵੱਡੇ ਵੱਡਾ ਵੀ ਅਸੀਂ ਸਵਾ ਲੱਖ ਨਾਲ ਲੜਦੇ ਰਹੇ ਆ ਇੱਥੇ ਘਰੋਂ ਚੱਕ ਕੇ ਕੁੜੀ ਦਾ ਰੇਪ ਕਰਕੇ ਮਾਰ ਕੇ ਹੋ ਜਾਂਦੇ ਕੀ ਕਰ ਲਿਆ ਇੱਥੇ ਸਵਾ ਲੱਖ ਤੋਂ ਇੱਕ ਨਾਲ ਨਹੀਂ ਲੜਿਆ ਜਾਂਦਾ ਇੱਕ ਸਵਾ ਲੱਖ ਨਾਲ ਕਿੱਥੇ ਲੜੂਗਾ ਮੁੜ ਕੇ ਫਿਰ ਅਗਲਿਆਂ ਨੇ ਕਹਿਣਾ ਤੁਸੀਂ ਤਾਂ ਝੂਠੇ ਆ ਤੇ ਅਗਲਿਆਂ ਨੇ ਕਈ ਮੰਨੀਆਂ ਜਾਣਗੀਆਂ ਫਿਰ ਤੁਸੀਂ ਕਹੋਗੇ ਉਹ ਮਸ਼ੀਨਰੀ ਆ ਅਗਲਿਆਂ ਨੇ ਭਾਈ ਇਹ ਦਾਵਾ ਕਰਨਾ ਇੱਥੇ ਸਵਾ ਲੱਖ ਗਣਤੀ ਆ ਥੋੜੀ ਇੱਕ ਜ਼ਿਲ੍ਹੇ ਦੇ ਵਿੱਚ ਸਵਾ ਲੱਖ ਤੋਂ ਇੱਕ ਬੰਦੇ ਨਾਲ ਨਹੀਂ ਲੜਿਆ ਜਾਂਦਾ ਤੁਸੀਂ ਇੱਕ ਬੰਦਾ ਸਵਾ ਲੱਖ ਨਾਲ ਲੜਨ ਵਾਲੀ ਪ੍ਰਵਾਹਸ਼ਾ ਨੂੰ ਕਿੱਥੇ ਕਿੱਥੇ ਸੁਣਾਵਾਂਗੇ ਆਪਾਂ ਕਿੱਥੇ ਕਵਾਂਗੇ ਸਾਡੇ ਬੰਦਾ ਸੰਗ ਬਹਾਦਰ ਅਰਗੇ ਜਾਂ ਹੋਰ ਸੂਰਬੀਰ ਹੋਏ ਆ ਸਾਡੇ ਜਸੇਦਾਰ ਹੋਏ ਆ ਉਹ ਜਿਹੜੀਆਂ ਇੱਜਤਾਂ ਦੀਆਂ ਮੰਡੀਆਂ ਲੱਗਦੀਆਂ ਹੁੰਦੀਆਂ ਸੀ ਉੱਥੋਂ ਸਾਡੀਆਂ ਇੱਜਤਾਂ ਛੜਾ ਕੇ ਲਿਆਉਂਦੇ ਆ ਉਹ ਕਿਹਨੇ ਆਪਦੀਆਂ ਤਾਂ ਛੜਾਈਆਂ ਨਹੀਂ ਜਾਂਦੀਆਂ ਜਿੱਥੇ ਬੰਦਿਆਂ ਦੇ ਨਾਲ ਜੁੜੇ ਹੋਈ ਆ ਜਿਹੜੀ ਸੰਗਤ ਉਹ ਮਾੜਾ ਜਿਆਦੇ ਘਰੇ ਮਾਰੇ ਛਾਤੀ ਮਾਰੋ ਖਾ ਉਹਨਾਂ ਦੀਆਂ ਕੁੜੀਆਂ ਸੁੱਖਾਂ ਵਿੱਚ ਵਸਦੀਆਂ ਕੋਈ ਇੱਕ ਬੰਦਾ ਕਹਿ ਦਵੇ ਵੀ ਹਾਂ ਸਾਡੇ ਜਿਹਦੀ ਸਾਡੀ ਜੱਥੇਬੰਦੀ ਇਦਾਂ ਦੀ ਆ ਸਾਡੇ ਨਾਲ ਜਿੰਨੀ ਵੀ ਸੰਗਤ ਜੁੜੀ ਹੈ ਉਹਨਾਂ ਦੀਆਂ ਸਾਰੀਆਂ ਧੀਆਂ ਸੁਖੀ ਵਸਦੀਆਂ ਤੀਜੇ ਦਿਨ ਤਾਂ ਵਿਆਹ ਤੋਂ ਤੀਜੇ ਦਿਨ ਬਾਅਦ ਤਾਂ ਉਹਨਾਂ ਦੇ ਉਹ ਹੋ ਜਾਂਦੇ ਤਲਾਕ ਦਾਜ ਪਿਛੇ ਤਾਂ ਗੁੜੀਆਂ ਮਾਰੀ ਜਾਂਦੇ ਆ ਇਸ ਇਹ ਬਹੁਤ ਔਖਾ ਤੁਹਾਨੂੰ ਤੁਹਾਨੂੰ ਪੰਜਾਬੀਆਂ ਨੂੰ ਸਮਝਣੀ ਆਉਣੀ ਸਿੱਖਾ ਨੂੰ ਵੀ ਅਸਲੀ ਸੋਡੇ ਦੋਸ਼ ਮੜਕਾਉਣਾ ਜੇ ਜ਼ੋਰਮ ਨਹੀਂ ਸੀ ਜੇ ਜ਼ੋਰਮ ਕੰਟਰੋਲ ਕੀਤਾ ਤੇ ਸਾਡੇ ਜਥੇਦਾਰਾਂ ਨੇ ਕੀਤਾ ਉਹਨਾਂ ਅੱਗੇ ਸਿਰ ਝੁਕਦਾ ਜੇ ਜੋਰਮ ਵਧੂਗਾ ਤੇ ਜਥੇਦਾਰਾਂ ਦੀ ਹੋਂਦ ਜੇ ਵਧੂਗਾ ਤੇ ਜਥੇਦਾਰਾਂ ਨੇ ਖੁੱਲੀ ਛੁੱਟੀ ਦਿੱਤੀ ਆਦਾ ਵਧੂਗਾ ਇਹਦਾ ਜਥੇ ਰੇਪ ਹੁੰਦਾ ਉੱਥੇ ਸਾਰੇ ਘੋੜੇ ਖੜੇ ਹੁਣ ਤੇ ਜਥੇਦਾਰ ਅੰਦਰ ਬੈਠਾ ਹੋਵੇ ਤੇ ਪੁਲਿਸ ਨੂੰ ਕਹਿ ਦਵੇ ਤੇਰੀ ਹਿੰਮਤ ਨਹੀਂ ਹੈ ਇੱਥੇ ਆਉਣ ਦੀ ਇਹ ਪੰਜਾਬ ਸਿੱਖਾਂ ਦਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਤੇ ਫੈਸਲੇ ਇੱਥੇ ਨੰਗਾ ਸਿੰਘਾਂ ਨੇ ਕਰਨੇ ਆ ਉਦੋਂ ਸੁਆਦ ਆਉਣਾ ਜੇ ਤਾਂ ਜੇ ਤਾਂ ਕਿਸੇ ਨੇ ਖੰਡ ਪੜ ਸੇਵਾ ਕਰਾਉਣਾ ਤੇ ਲੱਖ ਲੱਖ 2-2 ਲੱਖ ਰੁਪਏ ਸੇਵਾ ਕਰਨੀ ਜਾਂ ਕੋਈ ਜ਼ਮੀਨ ਜਾਇਦਾਦ দান ਪੁੰਨ ਚ ਦੇਣੀ ਉਹ ਤਾਂ ਜਾਣਗੇ ਸਾਰੇ ਜਥੇਬੰਦੀਆਂ ਵਾਲੇ ਤੇ ਜੰਮੂ ਦੇ ਵਿੱਚ ਪੰਜ ਸਰੂਪਾਂ ਦੇ ਉੱਤੇ ਦਸਾਂ ਸਰੂਪਾਂ ਦੇ ਉੱਤੇ ਤੇਲ ਛੜਕ ਕੇ ਅੱਗ ਲਾ ਦਿੱਤੀ ਤੇ ਉੱਥੇ ਤਾਂ ਕਿਸੇ ਤੋਂ ਸਰਿਆ ਨਹੀਂ ਹੈਗਾ ਵੀ ਕੋਈ ਬੁੱਢੇ ਦਲ ਦਾ ਧਰਨੇਦਾਰ ਦਾ ਹਰੀਆਂ ਬੇਲਾ ਕੋਈ ਯਾਰ ਸਾਰੀ ਜਥੇਬੰਦੀ ਜਾਈਏ ਜੇ ਤਾਂ ਦਸਹਿਰੇ ਦੇ ਉੱਤੇ ਤੁਹਾਨੂੰ ਰਾਸ਼ਨ ਪਾਣੀ ਦੇਣਾ ਪੈਸੇ ਦੇਣੇ ਤੇ ਹਜੂਰ ਸਾਹਿਬ ਵੀ ਚਲੇ ਜਾਊਗੇ ਉਧਰ ਉਹਸੀਂ ਪਟਨਾ ਸਾਹਿਬ ਵੀ ਚਲੇ ਜਾਵਾਂਗੇ ਉਧਰ ਹੋਲਾ ਮਲਾਊਗਾ ਅਨੰਦਪੁਰ ਸਾਹਿਬ ਵੀ ਚਲੇ ਜਾਵਾਂਗੇ ਵਿਸਾਖੀ ਦੇ ਦੰਦਮਾ ਸਾਹਿਬ ਉੱਠ ਜੂਗੇ ਮਾਗੀ ਦੇ ਮੌਸਰ ਸਾਹਿਬ ਉੱਠ ਜੂਗੇ ਕਦੇ ਜਿੰਨੇ ਜਿੰਨੇ ਦਲ ਪੰਥ ਸਾਰੇ ਤੁਸੀਂ ਤਸਤਾ ਤ ਦੇ ਤੁਰੇ ਫਿਰਦੇ ਆ ਕਦੇ ਤੁਸੀਂ ਸੋਚਿਆ ਨਹੀਂ ਹੈਗਾ ਵੀ ਜਿੱਥੇ ਬੇਅਦਬੀ ਹੋਈ ਉੱਥੇ ਵੀ ਯਾਰ ਸਾਰੇ ਜਾਣੇ ਜਥੇਦਾਰ ਘੋੜੇ ਲੈ ਕੇ ਚੱਲ ਗਏ ਤੇ ਉਹਦਾ ਕਰਕੇ ਆਈ ਆ ਆਪਾਂ ਫੈਲਾ ਤੇ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਸਕੇ ਨਹੀਂ ਨਾ ਉਹ ਥੋੜੇ ਵੀ ਸਕੇ ਨਹੀਂ ਹੋ ਸਕਦਾ ਥੋੜਾ ਕੋਈ ਸਖਾ ਨਹੀਂ ਹੋ ਸਕਦਾ ਹਮੇਸ਼ਾ ਸੋਚੋ ਜੇ ਪੰਜਾਬ 'ਚ ਚੋਰੀ ਹੁੰਦੀ ਆ ਤੁਸੀਂ ਉੱਥੇ ਸਾਰੇ ਜਥੇਦਾਰਾਂ ਕੋਲੇ ਜਾਓ ਜਦੋਂ ਇਹ ਬੰਦਿਆਂ ਕੋਲੇ ਵੀ ਮਾਰਾ ਚੋਰੀ ਹੋ ਗਈ ਹੱਲ ਕਰੋ ਤੁਹਾਡੇ ਰਾਤ 'ਚ ਹੋਈ ਆ ਕਿਉਂਕਿ ਤੁਸੀਂ ਰੱਬ ਮੰਨਦੇ ਹੋ ਉਹਨਾਂ ਨੂੰ ਮਹਾਪੁਰਖ ਆਹੀ ਪਰਮੇਸ਼ਰ ਆਏ ਦਾ ਜੋਤ ਹੀ ਆ ਗਈ ਬਸ ਰੱਬ ਦੀ ਜੇ ਤੁਹਾਡੀ ਧੀ ਦਾ ਰੇਪ ਹੋ ਗਿਆ ਸਾਰੀਆਂ ਜਥੇਬੰਦਿਆਂ ਕੋਲੇ ਜਾਓ ਪੁਲਿਸ ਕੋਲੇ ਨਾ ਜਾਓ ਜੇ ਜੇ ਥੋੜੇ ਕਿਸੇ ਬਾਹਰ ਬੈਠੇ ਬੰਦੇ ਨੇ ਥੋੜੇ ਇੱਥੇ ਵਧੀਆ ਕਾਰੋਬਾਰੀ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਨਜਾਇਜ਼ ਮੁੰਡੇ ਮਾਰਤੇ ਨਾ ਜਿਵੇਂ ਆ ਪਿੱਛੇ ਜੇ ਮਾਰੇ ਗਏ ਸੀ ਤਰਨਤਨ ਦੇ ਵਿੱਚ ਦੋ ਤੇ ਉਹ ਤਰਨਤਨ ਦੇ ਵਿੱਚ ਮਾਰੇ ਗਏ ਆ ਜਾ ਖਾਂ ਕਿਸੇ ਜਥੇਬੰਦੀ ਕੋਲੇ ਜਥੇਦਾਰ ਕੋਲੇ ਉੱਠ ਜਾਣ ਜੇ ਉਹਨਾਂ ਨੂੰ ਫਰਕ ਪੈ ਜੇ ਚਾਹੇ ਇੱਥੇ ਹਰੇਕ ਗਲੀ ਦੇ ਵਿੱਚ ਹਰੇਕ ਪਿੰਡ ਦੇ ਹਰੇਕ ਘਰ ਦੇ ਨੌਜਵਾਨ ਨੂੰ ਕੋਈ ਮਾਰ ਚੇ ਜੱਥੇਦਾਰਾਂ ਨੂੰ ਫਰਕ ਨਹੀਂ ਪੈਣਾ ਇੱਥੇ ਹਰੇਕ ਪਿੰਡ ਦੀ ਹਰੇਕ ਧੀ ਦਾ ਰੇਪ ਹੋ ਜੇ ਜੱਥੇਦਾਰਾਂ ਨੂੰ ਫਰਕ ਨਹੀਂ ਪੈਣਾ ਇੱਥੇ ਬਜ਼ੁਰਗ ਬੀਬੀਆਂ ਦੇ ਕੰਨਾਂ 'ਚ ਵਾਲੀਆਂ ਲਾਈ ਜਾਣ ਜੱਥੇਦਾਰਾਂ ਨੂੰ ਫਰਕ ਨਹੀਂ ਪੈਣਾ ਇੱਥੇ ਹਰੇਕ ਘਰ ਦਾ ਨੌਜਵਾਨ ਚਿੱਟੇ ਨਾਲ ਨਸ਼ੇ ਕਰਦਾ ਟੜਫ-ਟੜਖ ਮਰ ਜੇ ਜੱਥੇਦਾਰਾਂ ਨੂੰ ਫਰਕ ਨਹੀਂ ਪੈਣਾ ਜੱਥੇਦਾਰਾਂ ਨੂੰ ਚਾਹੀਦੀਆਂ ਤੁਹਾਡੀਆਂ ਜ਼ਮੀਨਾਂ ਜੱਥੇਦਾਰਾਂ ਨੂੰ ਚਾਹੀਦਾ ਤੁਹਾਡਾ ਦਸਵੰਦ ਦਾ ਇੱਕ ਜਿਹੜੀ ਪੱਟੀ ਬੰਨਤੀ ਤੁਹਾਡੇ ਵੀ ਦਸਵੰਦ ਦਾਨ ਕਰੋ ਉਹ ਪੈਸਾ ਆਪ ਦੇ ਇਹਨਾਂ ਦੇ ਬੱਚੇ ਸੇਫ ਨੇ ਆਪ ਦੇ ਇਹਨਾਂ ਦੇ ਸਰਕਾਰਾਂ ਨਾਲ ਹੱਥ ਮਿਲੇ ਹੋਏ ਨੇ ਪੰਜਾਬ ਤੋਂ ਲੈ ਕੇ ਇਹਨਾਂ ਦੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਤੱਕ ਜ਼ਮੀਨਾਂ ਜਾਇਦਾਦਾਂ ਖਰੀਦੀਆਂ ਤੁਹਾਨੂੰ ਇਹਨਾਂ ਨੇ ਭੁੱਖੇ ਮਾਰ ਦੇਣਾ ਤੁਹਾਡੇ ਬੱਚਿਆਂ ਨੂੰ ਇਹਨਾਂ ਨੇ ਨਸ਼ੇ ਤੇ ਲਾ ਲਾ ਕੇ ਮਾਰ ਦੇਣਾ ਤੁਹਾਡੀਆਂ ਧੀਆਂ ਦੇ ਇਹਨਾਂ ਨੇ ਰੇਪ ਹੁੰਦੇ ਅੱਖੀ ਤੁਹਾਡੇ ਸਾਹਮਣੇ ਹੋਈ ਜਾਂਦੇ ਤੇ ਇਹਨਾਂ ਨੇ ਕੁਝ ਨਹੀਂ ਕਰਨਾਗਾ ਇਹ ਤੁਹਾਡੇ ਨਹੀਂ ਹੈਗੇ ਅਸਲੀ ਦੁਸ਼ਮਣ ਤੁਹਾਡੀ ਸੈਂਟਰ ਸਰਕਾਰ ਨਹੀਂ ਹੈਗੀ ਅਸਲੀ ਦਸ਼ਮਣ ਤੁਹਾਡੀ ਪੰਜਾਬ ਸਰਕਾਰ ਨਹੀਂ ਹੈਗੀ ਅਸਲੀ ਦਸ਼ਮਣ ਤਾਂ ਤੁਹਾਡੀਆਂ ਜਥੇਬੰਦੀਆਂ ਦੀਆਂ ਗੱਦੀਆਂ ਤੇ ਬੈਠੇ ਆ ਜਿਸ ਦਿਨ ਤੁਹਾਨੂੰ ਇਹ ਦੇਖਣ ਲੱਗ ਗਏ ਨਾ ਵੀ ਸਾਡਾ ਤਾਂ ਦੁਸ਼ਮਣ ਯਾਰ ਬਈ ਬੁੱਢੇ ਦਾਪ ਦਾ ਮੁਖੀ ਤਰਨਾ ਦਾ ਦਾ ਮੁਖੀ ਵਿਧੀ ਚੰਦਿਆਂ ਦਾ ਮੁਖੀ ਦੰਦਮੀ ਟਕਸਾਰ ਦਾ ਮੁਖੀ ਕਾਤ ਅਸ ਜਥੇਦਾਰ ਜਾਂ ਸਾਰੇ ਤਾਂ ਦੇ ਜਥੇਦਾਰ ਸਾਡੇ ਦੋਸ਼ਮਣ ਨੇ ਉਸ ਦਿਨ ਤੁਸੀਂ ਆਪ ਸ਼ਾਸਤਰਾ ਨੂੰ ਹੱਥ ਪਾਉਗੇ ਵੀ ਹੁਣ ਤੱਕ ਗੱਲ ਸਿਰੋਂ ਪਾਣੀ ਲੰਘ ਗਿਆ ਤੁਹਾਨੂੰ ਇਹੀ ਵਾਰ-ਵਾਰ ਮੈਂ ਸਮਝਾਉਂਦਾ ਹਰੇਕ ਥਾਂ ਇਹ ਗੱਲਾਂ ਕਰ ਕਰਕੇ ਮੈਂ ਆਪਦੇ ਦੁਸ਼ਮਣ ਪੈਦਾ ਕਰ ਲਏ ਨੇ ਇੰਨੇ ਜ਼ਿਆਦੇ ਵੀ ਮੈਨੂੰ ਇਹਨਾਂ ਨੇ ਮਾਰਨਾ ਹੀ ਮਾਰਨਾ ਪਰ ਫੇਰ ਵੀ ਮੈਂ ਬੋਲਦਾ ਅੱਗੇ ਵੀ ਬੋਲਿਆ ਅੱਜ ਵੀ ਬੋਲਿਆ ਕਿਸਾਨੀ ਮੋਰਚੇ ਤੇ ਵੀ ਬੋਲਿਆ ਤੇ ਜਿਹੜਾ ਅੰਮ੍ਰਿਤਸਰ ਮੋਰਚਾ ਲੱਗਾ ਸੀ ਉੱਥੇ ਵੀ ਬੋਲਿਆ ਤੇ ਅੱਜ ਫੇਰ ਮੈਂ ਬਾਗੀ ਹੋ ਕੇ ਇਹ ਗੱਲਬਾਤ ਕਹਿਣਾ ਬਚ ਜੋ ਇਹਨਾਂ ਤੋਂ ਤੁਸੀਂ ਇਹਨਾਂ ਨੂੰ ਇੱਕ ਵਾਰੀ ਸਵਾਲ ਪੁੱਛ ਕੇ ਰੱਖੋ ਕੋਈ ਵੀ ਮੈਂ ਇਹ ਗੱਲਬਾਤ ਕਹਿਣਾ ਵੀ ਬਾਬਾ ਬਲਵੀਰ ਸਿੰਘ ਬਾਬਾ ਅਵਤਾਰ ਸਿੰਘ ਬਾਬਾ ਜੋਗਾ ਸਿੰਘ ਬਾਬਾ ਨਿਹਾਲ ਸਿੰਘ ਬਾਬਾ ਹਰਨਾਮ ਸਿੰਘ ਇਹਨਾਂ ਨੂੰ ਖੁੱਲਾ ਚੈਲੰਜ ਹੈ ਇਹ ਆਪਣੇ ਕਿਸੇ ਅਫੀਸ਼ੀਅਲ ਪੇਜ ਦੇ ਉੱਤੇ ਇੱਕ ਵੀਡੀਓ ਪਾ ਦੇਣ ਇੱਕ ਮਿੰਟ ਦੀ ਵੀ ਅਸੀਂ ਅਮਰਤਪਾਲ ਸਿੰਘ ਨਾਲ ਡਿਬੇਟ ਕਰਨਾ ਚਾਹੁੰਦੇ ਹਾਂ ਤੇ ਮੈਂ ਅਮਰਤਪਾਲ ਸਿੰਘ ਮੈਹਰੋ ਇਹਨਾਂ ਸਾਰੇ ਜਥੇਦਾਰਾਂ ਦੀ ਇੱਕ ਇੰਟਰਵਿਊ ਕਰਨਾ ਚਾਹੁੰਦਾ ਇਹਨਾਂ ਦੇ ਜੀਵਨ ਦੇ ਉੱਤੇ ਤੇ ਇਹਨਾਂ ਚੱਲ ਰਹੇ ਹਾਲਾਤਾਂ ਦੇ ਉੱਤੇ ਜੇ ਇਹਨਾਂ ਨੇ ਆਪਦੇ ਜੀਵਨ ਕਾਲ ਦੇ ਵਿੱਚ ਹੋ ਰਹੀਆਂ ਬੇਆਦਬੀਆਂ ਦੀ ਇੱਕ ਵੀ ਗੱਲ ਦਾ ਜਵਾਬ ਦੇਤਾ ਤੇ ਮੈਂ ਮੈਂ ਸਰੈਂਡਰ ਕਰ ਦੂੰਗਾ ਜੇ ਇਹਨਾਂ ਨੇ ਹੋ ਰੇ ਰੇਪ ਦੇ ਉੱਤੇ ਕੋਈ ਇੱਕ ਵੀ ਟੁਕਮਾ ਜਵਾਬ ਦੇਤਾ ਮੈਂ ਸਰੈਂਡਰ ਕਰ ਦੂੰਗਾ ਜਿਨ੍ਹਾਂ ਨੇ ਨਸ਼ਿਆਂ ਖਿਲਾਫ ਕੋਈ ਇੱਕ ਵੀ ਗੱਲਬਾਤ ਰੱਖਤੀ ਤੇ ਮੈਂ ਸਰੈਂਡਰ ਕਰ ਦੂੰਗਾ ਰੇਪ ਹੋਵੇ ਥੋੜੀ ਕੁੜੀ ਦਾ ਇਹਨਾਂ ਨੂੰ ਕੋਈ ਫਰਕ ਨਹੀਂ ਮੁੰਡਾ ਨਸ਼ਾਣਾ ਮਰੇ ਥੋੜਾ ਇਹਨਾਂ ਨੂੰ ਕੋਈ ਫਰਕ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ ਇਹਨਾਂ ਜਥੇਦਾਰਾਂ ਨੂੰ ਕੋਈ ਫਰਕ ਨਹੀਂ ਜੇ ਵਿਆਹੀ ਹੋਈ ਕੁੜੀ ਦਾਜ ਦੇਹ ਦੇ ਚੱਕਰ ਦੇ ਵਿੱਚ ਸਹੁਰੇ ਮਾਰ ਦੇਣ ਇਹਨਾਂ ਨੂੰ ਕੋਈ ਫਰਕ ਨਹੀਂ ਜੇ ਵਿਆਹੀ ਹੋਈ ਕੁੜੀ ਸਹੁਰਿਆਂ ਲੋ ਕੱਢ ਦਿੱਤੀ ਜਾਵੇ ਤੇ ਪੇਕੀ ਬੈਠੀ ਆ ਇਹਨਾਂ ਬਾਬਿਆਂ ਨੂੰ ਕੋਈ ਫਰਕ ਨਹੀਂ ਹੈਗਾ ਫਰਕ ਸਿਰਫ ਤੁਹਾਨੂੰ ਹੀ ਪੈਣਾ ਇੱਕ ਹੋਰ ਸਚਾਈ ਦੱਸਦਾ ਤੁਹਾਨੂੰ ਪੰਜਾਬ ਵਾਲਿਆਂ ਨੂੰ ਥੋੜੀ ਧਿਆਨ ਨਾਲ ਸੁਣਿਓ ਜਦੋਂ ਵੋਟਾਂ ਆਉਂਦੀਆਂ ਨੇ ਨਾ ਐ ਐਮਐਲਏ ਤੇ ਐਮਪੀ ਦੀਆਂ ਸਰਕਾਰ ਬਣਦੀ ਆ ਤੇ ਉਦੋਂ ਤੁਸੀਂ ਦਾਵਾ ਕਰਦੇ ਆਂ ਜੀ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ ਓਏ ਵੋਟ ਪਾ ਕੇ ਤੁਹਾਨੂੰ ਤੁਹਾਡੇ ਹੱਕ ਨਹੀਂ ਮਿਲਨੇ ਜਿਹਨਾਂ ਜਿਹੜੇ ਡੇਰਿਆਂ ਦੇ ਉੱਤੇ ਤੁਹਾਡੀਆਂ ਦਾਦਿਆਂ ਨੇ ਪੜਦਾਦਿਆਂ ਨੇ ਤੁਸੀਂ ਤੁਹਾਡੇ ਬੱਚੇ ਨੇ ਸਿਰ ਖਸਾ ਖਸਾ ਰੋਜ਼ ਵੋਟਾਂ ਪਾਈਆਂ ਓਏ ਉਹ ਤੁਹਾਡੇ ਸਕੇ ਨਹੀਂ ਹੋਏ ਤੇ ਆ ਜਾਣੀਆਂ 25 ਸਾਲੀ ਵੋਟ ਆਉਂਦੀ ਤੇ ਅੱਧਾ ਘੰਟਾ ਲੈਂਡ 'ਚ ਖੜ੍ਹਨਾ ਤੁਹਾਡੀ ਕਿੱਥੇ ਗੱਲ ਬਾਨੀ ਆ ਬੋ ਮਸ਼ੀਨ ਦਾ ਬਟਨ ਨਾ ਪੰਨ ਸਰਕਾਰਾਂ ਤੁਹਾਡੀਆਂ ਨਹੀਂ ਹੋ ਸਕਦੀਆਂ ਉਹ ਜਿੱਥੇ ਤੁਸੀਂ ਸਿਰਕਸਾਉਨੇ ਆ ਉਹ ਜਿੱਥੇ ਤੁਸੀਂ ਜ਼ਮੀਨਾਂ ਜਾਇਦਾਦਾਂ ਦੇਤੀਆਂ ਜਿੱਥੇ ਤੁਹਾਡੇ ਬੱਚਿਆਂ ਨੇ ਸਟੂਡੈਂਟਾਂ ਨੇ ਪੜ੍ਹਾਈ ਕਰਕੇ ਉਥੇ ਦਿਨ ਰਾਤ ਜਾ ਕੇ ਕਮਾਈਆਂ ਕਰਕੇ ਉਹਦੇ ਚੋਂ ਪੈਸੇ ਘਰੇ ਬਾਅਦ ਚ ਭੇਜਿਓ ਪਹਿਲੋ ਇਹ ਜਿਹੜੀ ਦਸਵੰਦ ਦੀ ਪੱਟੀ ਤੁਸੀਂ ਬੰਨਤੀ ਉਹ ਪੈਸੇ ਤੁਹਾਡੇ ਜ਼ਥੇਦਾਰਾਂ ਦੇ ਜੇਬਾਂ ਦੇ ਵਿੱਚ ਪਾਤੀਆਂ ਵੀ ਚਲੋ ਸੌਖਾ ਰਾਮ ਮਿਲੂਗਾ ਕਦੇ ਵੀ ਕੋਈ ਸਟੂਡੈਂਟ ਕੋਈ ਭੈਣ ਹੋਵੇ ਇਦਾਂ ਦੀ ਉਹ ਦੱਸੇ ਜੇ ਤੁਹਾਨੂੰ ਕਿਸੇ ਬੰਦੇ ਨੇ ਬਲੈਕਮੇਲ ਕੀਤਾ ਜਾਂ ਤੁਸੀਂ ਇੱਥੇ ਤੁਹਾਨੂੰ ਕੋਈ ਮੁੰਡਾ ਤੰਗ ਕਰਦਾ ਜਾ ਤੁਹਾਨੂੰ ਵੈਈਆਂ ਹੋਣਿਆਂ ਨੂੰ ਇੱਥੋਂ ਕਿਸੇ ਨੇ ਘਰੋਂ ਕੱਢਤਾ ਥੋੜੀ ਕਿਸੇ ਜਥੇਬੰਦੀ ਨੇ ਬਾਪ ਫੜੀ ਆ ਜਾਂ ਥੋੜੀ ਜਥੇਬੰਦੀ ਨੇ ਬਾਤ ਪੁੱਛੀ ਮਦਦ ਕੀਤੀ ਤੁਸੀਂ ਦੱਸੋ ਕਦੇ ਵੀ ਕੋਈ ਵੀਰ ਇਦਾਂ ਦਾ ਦੱਸੇ ਵੀ ਜਿਹੜਾ ਕੈਨੇਡਾ ਅਮਰੀਕਾ ਗਿਆ ਹੋਵੇ ਤੇ ਥੋੜੀ ਫੀਸ ਘਟ ਗਈ ਹੋਵੇ ਤੇ ਚਲੋ ਯਾਰ ਗਰੀਬ ਘਰੋਂ ਆ ਤੇ ਦਸਵਾਧਾ ਦਿੰਦਾ ਰਿਹਾ ਸਾਡਾ ਪਰਿਵਾਰ ਤੇ ਕਿਸੇ ਜਥੇਬੰਦਾਰ ਨੇ ਥੋੜੀ ਫੀਸ ਭਰਤੀ ਹੋਵੇ ਜੇ ਸਟੂਡੈਂਟ ਖੱਜਲ ਹੋਣ ਕੁੜੀਆਂ ਦੇ ਬਲਾਤਕਾਰ ਹੋਣ ਤੇ ਕੁੜੀਆਂ ਘਰੇ ਬੈਠੀਆਂ ਰਹਿਣ ਤੇ ਉਹ ਥੋੜੀਆਂ ਤੇ ਜੇ ਜ਼ਮੀਨਾਂ ਦੇ ਵਿੱਚ ਵਾਧਾ ਹੋਈ ਜਾਵੇ ਤੇ ਉਹ ਇਹਨਾਂ ਦੀ ਚ ਹੋਈ ਜਾਵੇ ਤੋਨੂੰ ਅਕਲ ਨਹੀਂ ਹੋਣੀ ਥੋਨੂੰ ਇਹੀ ਸਮਝ ਨਹੀਂ ਆਉਣਾ ساری ਉਮਰ ਉਹ ਤੁਹਾਡਾ ਦੋਸਤ ਕਿਹੜਾ ਤੇ ਦੁਸ਼ਮਣ ਕਿਹੜਾ ਸਰਕਾਰਾਂ ਤਾਂ ਹੁੰਦੀਆਂ ਹੀ ਵਿਰੋਧੀ ਆ ਸਰਕਾਰਾਂ ਤਾਂ ਕਲੀਅਰ ਹਨ ਵੀ ਸਾਡੀਆਂ ਵਿਰੋਧੀ ਉਹਨਾਂ ਨਾਲ ਲੜਾਈ ਲੜਨੀ ਲੜਨੀ ਆ ਜਿਹੜੇ ਬੰਦੇ ਨਾਲ ਤੁਰੇ ਫਿਰਦੇ ਆ ਜਿਹੜੇ ਬੰਦੇ ਪਿੱਛੇ ਛੱਪ ਬੈਠੇ ਆ ਆਪਾਂ ਨੂੰ ਅੱਗੇ ਵਧਣ ਨਹੀਂ ਦਿੰਦੇ ਉਹ ਬੰਦੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਆ ਸਰਕਾਰਾਂ ਦੁਸ਼ਮਣ ਨਹੀਂ ਹੁੰਦੀਆਂ ਜਦੋਂ ਘਰ ਦੀ ਇੱਜ਼ਤ ਨੂੰ ਕੋਈ ਹੱਥ ਪਾਉਂਦਾ ਨਾ ਤੇ ਅੰਦਰੋਂ ਪਿਓ ਕੁੰਡਾ ਲਾ ਕੇ ਕਹਿੰਦੇ ਵੀ ਬੈਠੇ ਰਹੋ ਕੋਈ ਨਾ ਆਪੇ ਮੁੜ ਜਾਣਗੇ ਤੇ ਅੱਜ ਤੇ ਲੁੱਟਣ ਆਇਆ ਸੀ ਉਹ ਤੁਹਾਡਾ ਦੁਸ਼ਮਣ ਨਹੀਂ ਜਿਹੜਾ ਅੰਦਰ ਬੈਠਾ ਕਹੀ ਜਾਂਦਾ ਬਹਿ ਜੋ ਟੈੱਕ ਕੇ ਕੋਈ ਨਾ ਮੁੜ ਜਾਣਗੇ ਉਹ ਤੁਹਾਡਾ ਦੁਸ਼ਮਣ ਜਥੇਦਾਰ ਹੁਣ ਅਸਲ ਤੇ ਉਹ ਕਹਿਣਗੇ ਲੈ ਤੀ ਇਹ ਈ ਢੀ ਗੱਲ ਆ ਡਾ ਬਾਹਰ ਮੱਜਾ ਬੈਠ ਉਥੇ ਨਹਿਮਾ ਥੱਲੇ ਕੋਈ ਤੇਰੇ ਨਾਲ ਝਾਕ ਕੇ ਦਿਖਾਵੇ ਤੇ ਫੇਰ ਮਾਰੂ ਸਿੱਧਾ ਖੋਪੜ ਢਾ ਦੂੰਗਾ ਤੇ ਕੋਈ ਤੁਹਾਡੇ ਨਾਲ ਝਾਕ ਨਹੀਂ ਸਕਦਾ ਓਏ ਇਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਤੇ ਤੁਹਾਨੂੰ ਵੀ ਪਤਾ ਕੱਖ ਨਹੀਂ ਤੁਸੀਂ ਤਾਂ ਝਾੜੂ ਵਾਲਿਆਂ ਦੇ ਪਿੱਛੇ ਪੈ ਗਏ ਓਏ ਬੀਜੇਪੀ ਦੇ ਪਿੱਛੇ ਪੈ ਗਏ ਅਸਲੀ ਦੁਸ਼ਮਣ ਤਾਂ ਤੁਹਾਡੇ ਘਰੇ ਬੈਠੇ ਸਿੱਖੋ ਪੰਜਾਬ ਵਾਲੇ ਤੁਹਾਨੂੰ ਅਕਲ ਨਹੀਂ ਆਉਣੀ ਜੇ ਮਾੜਾ ਮੋਟਾ ਬਾਣੀ ਬਾਣੇ ਦੇ ਧਾਰ ਨਹੀਂ ਹੋਵਗੇ ਤੇ ਆਂਧਵਿਸ਼ਵਾਸ ਦੀਆਂ ਪੱਟੀਆਂ ਅੱਖਾਂ ਤੋਂ ਲਾ ਦੋਗੇ ਇਨਸਾਨੀਅਤ ਦੇ ਤੌਰ ਤੇ ਦੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਣਾ ਥੋੜੇ ਹੋ ਰਹੇ ਰੇਪਾਂ ਦੇ ਪਿੱਛੇ ਇਹਨਾਂ ਦਾ ਹੱਥ ਆ ਮਾਰ ਰਹੇ ਨੌਜਵਾਨਾਂ ਦੇ ਪਿੱਛੇ ਇਹਨਾਂ ਦੇ ਹੱਥ ਆ ਹੋ ਰਹੀਆਂ ਬੇਆਦੂਆਂ ਦੇ ਪਿੱਛੇ ਇਹਨਾਂ ਦੀ ਚੋਪਾ ਕਿਸਾਨਾਂ ਦੇ ਜਿਹੜੇ ਹੱਕ ਮਾਰੇ ਗਏ ਇਹਨਾਂ ਦਾ ਹੱਕ ਇਹਨਾਂ ਦਾ ਹੱਥਾ ਤੁਹਾਨੂੰ ਇਸ ਗੱਲ ਨੂੰ ਸਮਝਾਉਂਦੇ ਆ ਜੀਵਨ ਲੱਗ ਜਾਣਾ ਤੇ ਚਲੋ ਕੋਈ ਨਾ ਇਹ ਮਹਾਰਾਜ ਨਹੀਂ ਕਰਨਾ ਜੋ ਕਰਨਾ ਹੁਣ ਵੇਖਿਓ ਪੰਜਾਬ ਦੇ ਵਿੱਚ ਕੀ ਕੁਛ ਹੁੰਦਾ ਭੁੱਲਾਂ ਚੁੱਕਾ ਦੀਖਮਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ